ਮਨਿੰਦਰ, ਮਨਿੰਦਰ, ਦੇਖ ਮੈਂ ਤੈਨੂੰ ਲੈਣ ਆਇਆ ਮਨਿੰਦਰ ਕੁਰੇ।
ਨਹੀਂ, ਮੈਂ ਨਹੀਂ ਜਾਣਾ ਤੇਰੇ ਨਾਲ, ਮੈਂ ਨਹੀਂ ਜਾਣਾ।
ਚੱਲ ਹੋ ਖੜੀ ਤੇ ਚੱਲ ਮੇਰੇ ਨਾਲ।
ਨਹੀਂ।
ਤੂੰ ਕਿਉਂ ਨਹੀਂ ਜਾਣਾ?
ਨਹੀਂ।
ਤੈਨੂੰ ਤਾਂ ਮੈਂ ਆਪਦੇ ਨਾਲ ਲੈ ਕੇ ਜਾਊਂਗਾ। ਉਹ ਘਰ ਤੈਨੂੰ ਉਡੀਕ ਰਿਹਾ, ਤੈਨੂੰ ਜਾਣਾ ਹੀ ਪਊ ਮੇਰੇ ਨਾਲ।
ਨਹੀਂ, ਮੈਂ ਮੈਂ ਨਾਲ ਨਹੀਂ ਜਾਣਾ ਤੇਰੇ, ਨਹੀਂ।
ਤੂੰ ਕਿਉਂ ਨਾ ਜਾਵੇਂਗੀ? ਤੈਨੂੰ ਤਾਂ ਮੈਂ ਧੱਕੇ ਨਾਲ ਚੱਕ ਕੇ ਲੈ ਕੇ ਜਾਵਾਂਗਾ।
ਨਹੀਂ, ਜੇ ਮੈਂ ਨਾ ਜਾਵਾਂ ਫੇਰ?
ਫੇਰ ਫੇਰ ਮੈਂ ਤੇਰਾ ਗਲ ਘੁੱਟ ਕੇ ਤੈਨੂੰ ਇੱਥੇ ਹੀ ਮਾਰ ਦਿਆਂਗਾ। ਨਾ ਮਾਰ ਦਿਆਂਗਾ, ਮਾਰ ਦਿਆਂ।
ਮੰਮੀ, ਮੰਮੀ, ਮੈਂ ਨਾ ਸਕੂਲ ਜਾਂਦੀ ਸੀ ਤੇ ਰੋਟੀ ਉੱਥੇ ਜਾ ਕੇ ਖਾ ਲੂੰਗੀ, ਚੰਗਾ?
ਠੀਕ ਹੈ ਪੁੱਤ।
ਕਮਾਲ ਦੀ ਗੱਲ ਹੈ ਕੁੜੇ, ਕੱਲ ਤੇਰੇ ਨਾਲ ਕੀ ਹੋਇਆ, ਅੱਜ ਫੇਰ ਤਿਆਰ ਵਿਆਰ ਹੋ ਕੇ ਤੁਰ ਪਈ ਐ। ਹੈ ਨਾ ਮੈਨੂੰ ਐਂ ਦੱਸ, ਆ ਮੀਡੀਆਂ ਜਿਹੀਆਂ ਕੀਤੀਆਂ, ਸਕੂਲ ਜਾਣ ਦੇ ਲੱਛਣ ਤਾਂ ਤੇਰੇ ਲੱਗਦੇ ਨਹੀਂਗੇ। ਆ ਮੀਡੀਆਂ ਤਾਂ ਉਸੇ ਮੁੰਡੇ ਨੂੰ ਦਿਖਾਉਣੀਆਂ ਹੋਣਗੀਆਂ ਜਿਹੜਾ ਤੈਨੂੰ ਛੱਡਣ ਆਇਆ ਸੀ ਨਾ।
ਮਾਸੀ ਜੀ, ਕੀ ਕਹੀ ਜਾਂਦੇ ਹੋ ਤੁਸੀਂ?
ਕੀ ਹੋ ਗਿਆ?
ਮੈਂ ਤਾਂ ਸਕੂਲ ਜਾਣਾ, ਸਕੂਲ ਜਾਣ ਲਈ ਤਿਆਰ ਹੋਈ ਆ।
ਮਾੜਾ ਮੋਟਾ ਸਮਝਾ ਲੋ, ਕਿਉਂ ਤੁਹਾਡੇ ਅਕਲ ਤੇ ਪਰਦਾ ਪਿਆ ਹੋਇਆਗਾ? ਕਿਉਂ ਨਹੀਂ ਤੁਹਾਨੂੰ ਸਮਝ ਆਉਂਦੀਗੀ?
ਭੈਣ ਜੀ, ਕੀ ਕੀਤਾ ਇਹ ਜਿਹਾ ਮਨਿੰਦਰ ਨੇ? ਤੁਸੀਂ ਕਿਉਂ ਸਾਰਾ ਦਿਨ ਐਵੇਂ ਮੇਰੀ ਧੀ ਨੂੰ ਬੋਲਦੇ ਰਹਿੰਦੇ ਹੋਗੇ?
ਮੈਂ ਕਿਉਂ ਬੋਲਦੀ ਰਹਿੰਦੀ ਆ? ਮੈਂ ਤਾਂ ਤੁਹਾਡੇ ਭਲੇ ਦੀ ਗੱਲ ਕਹਿਣੀ ਹੈਗੀ, ਮੈਂ ਐਵੇਂ ਨਹੀਂ ਬੋਲਦੀਗੀ। ਆ ਇਹਦੇ ਲੱਛਣ ਵੇਖ, ਜਿਵੇਂ ਇਹ ਤਿਆਰ ਵਿਆਰ ਹੋ ਕੇ ਜਾਂਦੀ ਆ ਨਾ, ਇਹਦੇ ਮੈਨੂੰ ਕੋਈ ਲੱਛਣ ਲੱਗਦੇ ਆ ਵੀ ਇਹ ਵਿਧਵਾ ਹੋਈ ਵੀ ਹੈਗੀ?
ਭੈਣੇ, ਆ ਵਾਰੀ-ਵਾਰੀ ਗੱਲਾਂ ਤੁਸੀਂ ਵਿਧਵਾ ਵਾਲੀਆਂ ਕਿਉਂ ਕਰਦੇ ਹੁੰਦੇ ਹੋ? ਨਾਲੇ ਜੇ ਇਹ ਵਿਧਵਾ ਹੋ ਗਈ ਤਾਂ ਹੁਣ ਕੀ ਇਹਦੇ ਗਲ 'ਚ ਗੂਠਾ ਦੇਦਾ ਮੈਂ?
ਲੈ ਅਗੇ ਗਲ ਗੁੱਠਾ ਦੇ ਦਿਆਂ। ਨਹੀਂ ਭੈਣੇ, ਆ ਇਹੋ ਜੀ ਬਦਨਾਮੀ ਨਾਲ ਤਾਂ ਚੰਗਾ ਇਹਦਾ ਗਲ ਗੁੱਠਾ ਦਿੱਤਾ ਹੀ ਚੰਗਾ ਹੈ। ਸੌ ਗੁਣਾ ਚੰਗੀ ਗੱਲ ਹੈ ਇਹ ਜੇ ਗਲ ਗੁੱਠਾ ਦੇ ਕੇ ਪਰੇ ਨਿਬੇੜ ਦੇ ਕੰਮ। ਆ ਥਾਂ ਥਾਂ ਤੇ ਬਦਨਾਮੀ ਕਰਾਉਂਦੀ ਫਿਰਦੀ ਹੈ ਤੁਹਾਡੀ।
ਹਾਏ ਹਾਏ ਭੈਣ ਜੀ, ਬਦਨਾਮੀ ਨੂੰ ਕਿਹੜਾ ਸਾਡੀ ਕੰਧਾਂ ਟੱਪਦੀ ਫਿਰਦੀ ਆ? ਕਈ ਦਿਨ ਹੋ ਗਏ ਤੁਹਾਡੇ ਕੋਲੇ ਆਹੀ ਗੱਲਾਂ ਆਈਆਂ। ਐ ਕਿਵੇਂ ਗਲ ਗੁੱਠਾ ਦੇ ਦੇਗੇ? ਲੋਕਾਂ ਦੀਆਂ ਕੁੜੀਆਂ ਵਿਧਵਾ ਹੋ ਜਾਂਦੀਆਂ, ਉਹ ਮਾਰ ਦਿੰਦੇ ਹੁੰਦੇ ਹੈਗੇ। ਤੂੰ ਕਿਵੇਂ ਕਹੇ ਗਲ ਗੁੱਠਾ?
ਨਾਲੇ ਮਾਸੀ ਜੀ, ਮੇਰੀ ਕੋਈ ਗਲਤੀ ਨਹੀਂ ਸੀ। ਜਿਹੜਾ ਕੁਝ ਵੀ ਤੁਸੀਂ ਦੇਖਿਆ ਨਾ, ਉਹ ਸੱਚ ਨਹੀਂ ਹੈਗਾ। ਤੁਹਾਨੂੰ ਤੁਸੀਂ ਤੁਹਾਨੂੰ ਗਲਤ ਫੈਮਿਲੀ।
ਗੱਲ
ਨਾਲੇ ਕਈ ਵਾਰੀ ਭੈਣੇ ਅੱਖੀ ਦੇਖਿਆ ਵੀ ਗਲਤ ਹੋ ਜਾਂਦਾਗਾ।
ਆਹੋ ਗਲਤ ਹੋ ਜਾਂਦਾ ਭਾਈ, ਮੈਂ ਵੀ ਕਹਿੰਦੀ ਆ ਵੀ ਗਲਤੀ ਹੋਵੇ, ਚਲ ਇਹ ਗੱਲ ਸੱਚੀ ਨਾ ਹੋਵੇ, ਪਰ ਐਂ ਤਾਂ ਨਹੀਂ ਹੁੰਦਾ ਪੁੱਤ ਵੀ ਬਗਾਨੇ ਮੁੰਡਿਆਂ ਦੇ ਮਗਰ ਬੈਠ ਕੇ ਆ ਕੇ ਉਹਦੇ ਪਾਰ ਚ ਆ ਕੇ ਉਤਰੋ। ਹੈ ਇਹ ਗਲਤ ਫਹਿਮੀਆਂ ਨਹੀਂ ਹੁੰਦੀਆਂ ਗੀਆਂ।
ਸਾਨੂੰ ਦੱਸ ਤਾਂ ਸਾਡੀ ਕੁੜੀ ਨੇ ਸਾਰਾ ਕੁਝ ਵੀ ਬੱਸ ਲੰਘ ਗਈ ਸੀ ਤਾਂ ਉਹਦੇ ਮਗਰ ਬਹਿਣਾ ਪੈ ਗਿਆ। ਠੀਕ ਹੈ, ਜੇ ਤੂੰ ਆਈ ਹੈ ਨਾ ਚਾਰ ਦਿਨ, ਉਵੇਂ ਪ੍ਰਾਹੁਣੀ ਬਣ ਕੇ ਰਹਿ। ਬਾਹਲੀ ਸਾਡੇ ਘਰ 'ਚ ਚੌਧਰ ਕਰਨ ਦੀ ਲੋੜ ਨਹੀਂ। ਮੈਂ ਜਿਵੇਂ ਚੁੱਪਾਂ ਚੁੱਪਾਂ।
ਘਰ ਮੇਰੀ ਧੀ ਦਾ ਵੀ ਆ ਇਹ, ਕੱਲਾ ਤੁਹਾਡਾ ਘਰ ਨਹੀਂਗਾ। ਮੈਂ ਵੀ ਇੱਥੇ ਧੀ ਦਿੱਤੀ ਹੈਗੀ, ਮੈਂ ਇੱਥੇ ਰਹਿ ਵੀ ਸਕਦੀ ਹਾਂ ਤੇ ਮੈਂ ਉਹਦੀ ਗੱਲ 'ਚ ਬੋਲ ਵੀ ਸਕਦੀ ਹੈਗੀ। ਹਾਂ,
ਜੇ ਤੂੰ ਧੀ ਦਿੱਤੀ ਆ ਨਾ, ਫਿਰ ਤੂੰ ਸਾਨੂੰ ਨਹੀਂ ਘਰੋਂ ਕੱਢਣਾ ਭੂਆ ਭਤੀਜੀ ਨੂੰ।
ਤੁਹਾਨੂੰ ਘਰੋਂ ਕੱਢਣ ਨੂੰ ਕੌਣ ਕਹਿੰਦਾ? ਉਹਦੇ ਲੱਛਣ ਸੁਧਾਰ ਲਓ। ਹੈ ਆ ਤੇਰੀ ਸ਼ਹਿ ਨੇ ਤਾਂ ਵਿਗਾੜੀ ਇਹ ਸਾਰੀ, ਜਿੰਨੀ ਸ਼ਹਿ ਤੂੰ ਦਿੰਨੀ ਐ ਇਹਨੂੰ।
ਹਾਂ, ਸਾਡੇ ਲੱਛਣ ਕਾਹਦੇ ਆ? ਸਾਡੇ ਲੱਛਣ ਤਾਂ ਵਧ ਗਏ। ਅਸੀਂ ਤਾਂ ਉਹਦੇ ਭਰਾ ਦੇ ਘਰੇ ਮੈਂ ਬੈਠੀ
ਆ
ਚੁੱਪ ਕਰ, ਚੁੱਪ ਕਰ ਬਿੰਦਰੇ, ਤੂੰ ਚੁੱਪ ਕਰ।
ਆ ਤੇ ਪਿਓ ਦੇ ਘਰੇ ਬੈਠੀ ਐ। ਨਹੀਂ ਭਾਬੀ, ਬਹੁਤ ਦਿਨ ਹੋ ਗਏ ਇਹਦੀਆਂ ਸੁਣੀ ਜਾਂਦੀਆਂ ਨੂੰ। ਅਸੀਂ ਐਡੀ ਗਲਤੀ ਵੀ ਕੀ ਕਰੀਏ ਭੂਆ ਭਤੀਜੀ ਨੇ, ਜਿਹੜਾ ਇਹ ਸਾਨੂੰ ਬਾਰ-ਬਾਰ ਇੱਕੋ ਹੀ ਗੱਲ ਵਿਧਵਾ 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 ਹੀ ਲਾ ਰੱਖੀ ਇਹਨੇ।
ਫਿਰ ਤੂੰ ਨਾ ਸੁਣ, ਨਾ ਸੁਣ, ਵਗ ਜਾ ਕਿਸੇ ਪਾਸੇ, ਨਾ ਸੁਣ।
ਕਿਉਂ?
ਮੇਰੇ ਤਾਂ ਭਾਈ ਧੀ ਦਾ ਘਰ ਆ ਇਹ, ਮੈਂ ਤਾਂ ਦੱਸਾਂ, ਮੈਂ ਤਾਂ ਕਹੂੰਗੀ ਵੀ ਤੇ ਸੁਣਾਉਂਗੀ ਵੀ। ਲੱਗੀ ਸਮਝ? ਮੇਰੇ ਜਵਾਈ ਦੀ ਬੇਇੱਜ਼ਤੀ ਹੁੰਦੀ ਆ, ਤੈਨੂੰ ਤਾਂ ਕੀ ਆ ਸ਼ਰਮ ਨੂੰ?
ਸਾਡੀ ਕੁੜੀ ਨੂੰ ਨਾ ਇੰਨਾ ਨਾ ਉਹ ਕਰਿਆ ਕਰ, ਜਿਵੇਂ ਸਾਡੀ ਕੁੜੀ ਦਾ ਚਿੱਤ ਕਰੂ ਉਵੇਂ ਕਰੂ। ਤੂੰ ਆਪਦਾ ਘਰੇ ਵਗ ਜਾ ਸਿੱਧੀ ਹੋ।
ਆ ਵਗ ਜਾ ਘਰੇ ਲੈ, ਕਮਾਲ ਦੀ ਗੱਲ ਐ। ਐ ਨਹੀਂ ਮੈਂ ਜਾਂਦੀ ਜੁੰਦੀ ਬਾਹਲੀ ਬਣਦੀ। ਫੜ ਚੜੀ ਫੜ, ਤੇਰੇ ਨਾਲ ਤਾਂ ਕਰਦੀ ਆ ਗੱਲ।
ਪੁੱਤ ਮਨਿੰਦਰ, ਚੁੱਪ ਕਰ।
ਮੰਮੀ, ਮੇਰੀ ਕੋਈ ਗਲਤੀ ਨਹੀਂ ਹੈਗੀ ਸੱਚੀ।
ਬਸ ਪੁੱਤ, ਐਵੇਂ ਇਹਨੂੰ ਨਾ ਰੋ ਕੇ ਨਾ ਦਿਖਾਇਆ ਕਰ, ਸਮੇਂ ਦਾ ਮੁਕਾਬਲਾ ਕਰਿਆ ਕਰ।
ਕੋਈ ਨਾ ਧੀ।
ਐਂ ਤਾਂ ਇਹ ਆਪਾਂ ਨੂੰ ਇੱਥੇ ਰਹਿਣ ਹੀ ਨਹੀਂ ਦਿੰਦੀ, ਫਿਰ ਦੋਨਾਂ ਨੂੰ ਦਵਲ ਦੂਗੀ।
ਨਾ ਮੈਨੂੰ ਐਂ ਦੱਸ, ਕੀ ਕਹਿ ਕੇ ਆਈ ਸੀ ਤੂੰ ਮੈਨੂੰ ਵੀ ਇੱਥੋਂ ਵਗ ਜਾ?
ਤੇ
ਜਮਾਂ ਨਹੀਂ ਜਾਂਦੀ ਮੈਂ, ਮੇਰੀ ਜਾਂਦੀ ਹੈ ਜੁੱਤੀ ਇੱਥੋਂ।
ਪਤਾ ਹੀ ਹੈ ਉਹ ਤਾਂ ਵੀ ਤੂੰ ਨਹੀਂ ਜਾਂਦੀ।
ਹਾਂ,
ਸ਼ਰਮ ਹੁੰਦੀ ਹੈ ਵੀ ਆਪਦੀ ਧੀ ਦੇ ਘਰੇ ਮਾਂ ਬੈਂਦੀ ਨਹੀਂ ਹੁੰਦੀ ਇਹਨਾਂ ਟਾਈਮ।
ਮੰਮੀ, ਕੀ ਹੋ ਗਿਆ, ਇੰਨਾ ਰੌਲਾ ਪਾਇਆ?
ਆਹ ਵੇਖ ਲੈ, ਆ ਤੇਰੀ ਭੂਆ ਜੀ ਕਹਿੰਦੀ ਤੂੰ ਇੱਥੋਂ ਵਗ ਜਾ। ਦੇਖ ਲੈ ਮੈਨੂੰ ਹੁਣ ਐ ਕੱਢਣਗੀਆਂ ਇਹ ਇੱਥੋਂ।
ਮੰਮੀ ਹੌਲੀ ਬੋਲ, ਮੈਂ ਤਾਂ ਪੌੜੀਆਂ 'ਚ ਡਿੱਗ ਪੈਣੀ ਸੀ, ਭਲਾ ਜਾ ਜਾਂਦੀ ਹੋ ਜਾਂਦੀ ਫੇਰ ਹੌਲੀ ਬੋਲ ਪੈਂਦੀ।
ਨਾ ਤੈਨੂੰ ਪੌੜੀਆਂ ਜਾਣ ਨੂੰ ਕਿਹਨੇ ਕਿਹਾ ਸੀ? ਹੈ ਜਦੋਂ ਆ ਫਿਰਦੀਆਂ ਤਿੰਨ ਘਰੇ, ਇਹ ਨਹੀਂ ਜਾ ਸਕ ਚੜ ਸਕਦੀਆਂ ਪੌੜੀਆਂ ਇਹ।
ਕੱਪੜੇ ਧੋਈ ਜਾਂਦੀ ਸੀ ਮੈਂ।
ਹਾਂ ਧੋਈ ਜਾਂਦੀ, ਤੂੰ ਧੋ ਲੈ ਕੱਪੜੇ, ਇਹਨਾਂ ਨੂੰ ਮੇਲਣਾ ਬਣਾ ਕੇ ਬਿਠਾ ਲੈ ਇੱਥੇ।
ਅਹਮ, ਮਨਿੰਦਰ ਖਾਤਰ ਰੋਈ ਜਾਂਦੀ ਆ।
ਬਸ ਪੁੱਤ,
ਮੰਮੀ ਕੀ ਗੱਲ ਹੋ ਗਈ?
ਹੋਣਾ ਕੀ ਆ ਪੁੱਤ, ਇਹ ਤਾਂ ਸਕੂਲ ਜਾਂਦੀ ਸੀ ਤਿਆਰ ਹੋ ਕੇ, ਤੇਰੀ ਮੰਮੀ ਇਹਦੇ ਤੇ ਊਂ ਭੜਕ ਗਈ ਵੀ ਆਖੇ ਇਹ ਮੀਡੀਆ ਕਰ ਕਰ ਜਾਂਦੀ ਹੈਗੀ।
ਨਾ ਮੈਨੂੰ ਐਂ ਦੱਸ, ਮੈਂ ਭੜਕ ਗਈ? ਮੈਂ ਕੋਈ ਮਾੜੀ ਗੱਲ ਕਹੀ ਐ? ਮੈਂ ਤਾਂ ਤੁਹਾਡੇ ਭਲੇ ਦੀ ਗੱਲ ਕਹੀ ਹੈਗੀ, ਤੁਹਾਨੂੰ ਉਹ ਸਮਝ ਆਉਂਦੀ ਨਹੀਂ ਭਲੇ ਵਾਲੀ ਕਹੀ ਗੱਲ ਤਾਂ, ਹਨਾ?
ਭੈਣ ਜੀ, ਤੁਹਾਡੀ ਗੱਲ ਸਮਝਦੇ ਆ, ਮਨਿੰਦਰ ਨੂੰ ਬਹੁਤ ਸਮਝਾਇਆ, ਇਹ ਤੋਂ ਬਾਅਦ ਕੋਈ ਗਲਤੀ ਨਹੀਂ ਕਰਦੀ ਹੈਗੀ ਇਹ ਜੀ ਇਹ।
ਮੇਰੀ ਸੁਣ ਗੱਲ ਭੈਣ ਜੀ, ਜੇ ਤੂੰ ਸਮਝਾਇਆ ਹੁੰਦਾ ਨਾ ਤਾਂ ਅੱਜ ਇਹ ਤਿਆਰ ਹੋ ਕੇ ਨਾ ਜਾਂਦੀ। ਇਹਨੂੰ ਸਮਝਾ ਲਾ ਜੇ ਸਮਝਾ ਸਕਦੀ ਹੈਗੀ, ਨਹੀਂ ਤੇਰੇ ਦੇਖੀਏ ਸਿਰ 'ਚ ਜੁੱਤੀਆਂ ਕਿਵੇਂ ਮਰਵਾਉਂਦੀ ਹੈਗੀ। ਨਾਲੇ ਭਾਈ ਮੇਰੀ ਗੱਲ ਸੁਣ, ਜਿਹੜੀ ਗੱਲ ਮੈਂ ਤਾਂ ਕਹਿਣੀ ਉਹ ਤਾਂ ਮੈਂ ਕਹਿ ਦੂੰਗੀ, ਠੀਕ ਹੈ ਨਾ? ਮੈਨੂੰ ਤਾਂ ਨਹੀਂ ਇਹ ਚੰਗੀ ਲੱਗਦੀ ਆ ਮੀਡੀਆਂ ਜਿਹੀਆਂ ਕਰਕੇ ਜਾਂਦੀ।
ਮੰਮੀ ਤੁਸੀਂ ਮੈਨੂੰ ਕਹਿ ਸਕਦੇ ਹੋਗੇ, ਮਨਿੰਦਰ ਨੂੰ ਕਾਹਤੋਂ ਕਹਿੰਦੇ ਹੋ? ਨਾਲੇ ਮੇਰੀ ਗੱਲ ਸੁਣੋ, ਜੇ ਕੋਈ ਗੱਲ ਕਹਿਣੀ ਵੀ ਆ, ਮਨਿੰਦਰ ਸਨੀ ਦੀ ਭੈਣ ਆ, ਉਹ ਆਪੇ ਸਮਝਾ ਦੂ, ਤੁਸੀਂ ਨਾ ਬੋਲੋ।
ਲੈ ਨੀ ਸਣੀ ਦੀ ਸੁਣਦਾ ਕੌਣ ਆ ਇੱਥੇ, ਮੈਨੂੰ ਐ ਤਾਂ ਦੱਸ ਦੇ। ਆਹ ਦੇ ਦੋ ਬੈਠੀਆਂ ਸਿਖਾਉਣ ਵਾਲੀਆਂ ਨੂੰ ਹੈ, ਉਹਦੀ ਕੌਣ ਸੁਣਦਾਗਾ? ਇਹਨਾਂ ਦੀ ਸ਼ਾਇਦ ਜਾਂਦੀ ਆ ਇਹ, ਉਹਦੀ ਜਵਾਕ ਦੀ ਕਿਹਨੇ ਸੁਣਨੀ ਹੈਗੀ?
ਮੰਮੀ ਤੁਸੀਂ ਚਾਰ ਦਿਨ ਮਿਲਣ ਆਇਓ, ਤੁਸੀਂ ਚੁੱਪ ਰਹੋ।
ਆਹੋ ਚੁੱਪ ਰਹਿ, ਹੁਣ ਤੂੰ ਵੀ ਲੱਗ ਜਾ, ਚੁੱਪ ਰਹੋ।
ਤੁਸੀਂ ਚੁੱਪ ਕਾਹਦੇ ਵਾਸਤੇ ਰਹਿਣਾ ਭੈਣ ਜੀ? ਤੁਸੀਂ ਤਾਂ ਬੋਲੋ ਸਮਾਂ, ਤੁਸੀਂ ਕਿੱਥੇ ਚੁੱਪ ਹੋ ਸਕਦੇ ਹੋਗੇ? ਕਿੱਦਾਂ ਦੇ ਆਏ ਉਦੋਂ ਦੇ ਤੁਸੀਂ ਗੱਲਾਂ ਹੀ ਸੁਣਾਉਣੇ ਸਾਨੂੰ, ਹੋਰ ਤੁਸੀਂ ਦੁੱਖ ਸੁੱਖ ਵੀ ਪੁੱਛਿਆ ਕਦੇ?
ਚੁੱਪ ਕਰ ਬਿੰਦਰੇ।
ਨਾ ਇਹਨੂੰ ਕਿਉਂ ਚੁੱਪ ਕਰਾਉਣੀ, ਇਹਨੂੰ ਵੀ ਬੋਲ ਲੈਣ ਦੇ, ਕਹਿ ਲੈਣ ਦੇ ਜਿਹੜੀ ਗੱਲ ਕਹਿੰਦੀ ਐ ਇਹਨੂੰ। ਇਹ ਜਵਾਨ ਹੀ ਲੱਗੀ ਐ ਗਿੱਟ ਦੀ ਇਹਦੇ, ਹੋਰ ਤਾਂ ਕੁਛ ਹੈ ਨਹੀਂਗਾ, ਕੁਛ ਕਰ ਨਹੀਂ ਸਕਦੀ, ਕੁਛ ਕੱਤਰ ਨਹੀਂ ਸਕਦੀ ਇਹ।
ਮੰਮੀ ਉਹ ਤਾਂ ਤੁਹਾਨੂੰ ਮਨਿੰਦਰ ਬੋਲੀ ਤਾਂ ਹੈ ਨਹੀਂ ਤੁਹਾਨੂੰ, ਤੁਸੀਂ ਉਹਦੇ ਪਿੱਛੇ ਕਿਉਂ ਪਏ ਪਏ ਹੋ?
ਨਹੀਂ ਤੂੰ ਵੀ ਚੁੱਪ ਕਰ ਜਾ। ਆ ਪਤਾ ਨਹੀਂ ਤੇਰੇ ਵੀ ਕੀ ਇਹਨਾਂ ਨੇ ਸਿਰ 'ਚ ਪਾਤਾ ਘੋਲ ਕੇ, ਜਿਹੜਾ ਸਾਰਾ ਦਿਨ ਇਹਨਾਂ ਦੀਆਂ ਗ- ਗੱਲਾਂ ਕਰਦੀ ਰਹਿੰਦੀ ਹੈਗੀ। ਨਾਲੇ ਜੇ ਤੂੰ ਇੰਨੀ ਹੁੰਦੀ ਨਾ ਖੜਕ ਵਾਲੀ, ਆਪਦੇ ਸਹੁਰੀ ਰਹਿੰਦੀ, ਉੱਥੇ ਬਸ ਕੇ ਦਿਖਾਉਂਦੀ, ਮੈਂ ਤੈਨੂੰ ਦੱਸਾਂ।
ਸਾਨੂੰ ਤਾਂ
ਹਾਂ।
ਭੈਣ ਜੀ ਚੁੱਪ ਕਰੋ, ਹਾੜੇ ਤੁਹਾਡੇ ਮੂਹਰੇ ਮੈਂ ਹੱਥ ਬੰਨ੍ਹਦੀ ਆ, ਚੁੱਪ ਕਰ ਜਾਓ ਤੁਸੀਂ।
ਮੇਰੇ ਮੂਹਰੇ ਹੱਥ ਬੰਨਣ ਦੀ ਕੀ ਲੋੜ ਆ? ਇਹਦੇ ਮੂਹਰੇ ਬੰਨ ਲਓ, ਇਹਨੂੰ ਕਹਿੰਦੇ ਤੁਹਾਡੀ ਇੱਜ਼ਤ ਰੱਖ ਲੂਗੀ। ਮੇਰੇ ਮੂਹਰੇ ਨਾ ਹੱਥ ਬੰਨ, ਇਹਨੂੰ ਰੋਕ ਜਿਹੜੀ ਜਾਂਦੀ ਆ ਭੱਜ ਭੱਜ ਕੇ ਤਿਆਰ ਹੋ।
ਮਨਿੰਦਰ ਚੁੱਪ ਕਰ।
ਬਸ ਬਸ ਕੰਮੋ, ਬਹੁਤ ਹੋ ਗਿਆ, ਬਹੁਤ ਸੁਣ ਲਿਆ।
ਚੁੱਪ ਪੁੱਤ।
ਹੁਣ ਤੱਕ ਅਸੀਂ ਤੈਨੂੰ ਬਹੁਤ ਪਿਆਰ ਕਰਦੀਆਂ ਰਹੀਆਂ ਵੀ ਕੰਮੋ ਤੂੰ ਸਾਡੀ ਧੀ ਐ, ਨੂੰਹ ਨਹੀਂ ਹੈਗੀ, ਪਰ ਤੇਰੀ ਮਾਂ ਦੇਖ ਕਿੱਥੋਂ ਤੀਕਰ ਜਾਂਦੀ ਐ। ਜੇ ਇਹਨੂੰ ਕੋਈ ਪੁੱਛਣ ਵਾਲਾ ਹੋਵੇ, ਇਹਦੇ ਵਰਗੀਆਂ ਹੀ ਬਰਾਸ਼ਕਣੀਆਂ ਉੱਥੇ ਸੀਗੀਆਂ ਜਿਹੜੀਆਂ ਨੇ ਮੈਨੂੰ ਬਸਣ ਨਹੀਂ ਦਿੱਤਾ। ਬਸਣ ਨੂੰ ਮੈਂ ਆਪਦੇ ਘਰੇ ਬਸਣ ਜਾਣਦੀ ਸੀਗੀ।
ਭੂਆ ਜੀ, ਫਿਰ ਇਹਦੇ ਵਿੱਚ ਮੇਰਾ ਕੀ ਕਸੂਰ ਆ? ਜੇ ਤੁਸੀਂ ਕਹਿੰਦੇ ਹੋ ਮੈਂ ਉਹਨਾਂ ਨੂੰ ਭੇਜ ਦਿੰਦੀ ਆ, ਠੀਕ ਆ, ਮੈਂ ਸਿੱਧਾ ਕਹਿ ਦਿੰਦੀ ਆ, ਪਰ ਮੇਰੀ ਮੰਨਣੀ ਨਹੀਂ ਹੈਗੀ ਗੀ।
ਪੁੱਤ ਤੈਨੂੰ ਕਹਿਣਾ ਤਾਂ ਪਊਗਾ, ਤੂੰ ਕਿਵੇਂ ਨਾ ਕਿਵੇਂ ਤੇਰੀ ਮਾਂ ਨੂੰ ਮਨਾ, ਤੂੰ ਇਹਨੂੰ ਇੱਥੋਂ ਭੇਜ ਦੇ, ਉਹਦਾ ਜਾਣਾ ਹੀ ਠੀਕ ਰਹੂਗਾ ਇੱਥੋਂ।
ਕੀ ਕਰਾਂ? ਕੋਈ ਗੱਲ ਨਹੀਂ ਮੰਮੀ ਜੀ, ਮੈਂ ਮੰਮੀ ਨੂੰ ਕਹਿ ਦਿੰਦੀ ਆ, ਪਰ ਭੂਆ ਜੀ ਤੁਸੀਂ ਮੇਰੇ ਤੇ ਗੁੱਸਾ ਨਾ ਕੱਢੋ, ਮੇਰਾ ਕੀ ਕਸੂਰ ਹੈਗਾ?
ਤੇਰੇ ਤੇ ਕੋਈ ਗੁੱਸਾ ਨਹੀਂ ਪੁੱਤ, ਹੁਣ ਤੇਰੇ ਕੋਲੇ ਬੈਠੀ ਤਾਂ ਕਿੰਨਾ ਕੁਛ ਤੇਰੀ ਮਾਂ ਬੋਲ ਗਈ। ਇਹਦੇ ਨਾਲੋਂ ਚੰਗਾ ਇਹੀ ਹੋਊਗਾ ਵੀ ਜੇ ਉਹ ਆਪਦੇ ਘਰੇ ਵਗ ਜੇ, ਨਹੀਂ ਕੋਈ ਨਫਾ ਨੁਕਸਾਨ ਆਪਣਾ ਕਰਾ ਦੇ।
ਗੱਲਾਂ ਤਾਂ ਮੇਰੇ ਵੀ ਬਥੇਰੀਆਂ ਚੁੱਭਦੀਆਂ ਨੇਗੀਆਂ। ਮੰਮੀ ਜਿੱਦਾਂ ਦੀ ਆਈ ਆ, ਉਹਨੇ ਘਰ ਦਾ ਮੂੰਹ ਹੀ ਦੂਜੇ ਪਾਸੇ ਕਰਤਾ। ਕੋਈ ਨਾ ਕੋਈ ਗੱਲ ਇਹੋ ਜਿਹੀ ਕਹਿੰਦੀ ਆ ਜਿਹਦੇ ਨਾਲ ਘਰ ਦੇ ਵਿੱਚ ਭੁਚਾਲ ਪੈ ਜਾਂਦਾ ਗਾ। ਮਨਿੰਦਰ ਨੇ ਜੇ
ਕੋਈ ਦਿਨ ਇਹੋ ਜਿਹਾ ਟੱਪਿਆ ਨਹੀਂ ਪੁੱਤ ਜਿੱਦੇ ਇਸ ਘਰ ਦੇ ਵਿੱਚ ਕਲੇਸ਼ ਨਾ ਹੋਇਆ ਹੋਵੇ।
ਕੋਈ ਨਾ, ਮੈਂ ਮੰਮੀ ਨਾਲ ਗੱਲ ਕਰਦੀ ਆ, ਉਹਨਾਂ ਨੂੰ ਭੇਜ ਦੂੰ। ਮਨਿੰਦਰ ਚੁੱਪ ਕਰ ਜਾ ਭੈਣ ਬਣ ਕੇ, ਰੋਣਾ, ਪਰਮਾਤਮਾ ਸਾਰਾ ਕੁਝ ਸਹੀ ਕਰ ਦੂਗਾ।
ਕੋਈ ਨਾ ਭਾਬੀ, ਤੂੰ ਜਾ ਕੇ ਮਾਸੀ ਨਾਲ ਗੱਲ ਕਰ। ਮੰਮੀ, ਮੈਂ ਨਾ ਤੁਹਾਡੇ ਮੂੰਹ ਨੂੰ ਚੁੱਪ ਕਰ ਜਨੀ, ਸੱਚੀ ਮੇਰੇ ਤੋਂ ਵੀ ਇਹ ਗੱਲਾਂ ਨਹੀਂ ਸੁਣੀਆਂ ਜਾਂਦੀਆਂ। ਮੈਂ ਕਿਵੇਂ ਸੁਣਾ ਵਾਰ-ਵਾਰ ਉਹੀ ਗੱਲਾਂ? ਨਾਲੇ ਭੂਆ, ਮੈਂ ਘਰੇ ਬੈਠ ਕੇ ਨਹੀਂ ਰਹਿ ਸਕਦੀ, ਮੈਂ ਤਾਂ ਪੜਾਉਣ ਜਾਣਾ ਜਵਾਕਾਂ ਨੂੰ। ਮੈਂ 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 ਕਿਉਂ ਕਿਸੇ ਪਿੱਛੇ ਘਰੇ ਬੈਠਾ?
ਕੋਈ ਨਾ ਪੁੱਤ, ਤੂੰ ਵਗ ਜੀ ਪੜ੍ਹਨ, ਭੇਜਾਂਗੇ ਤੈਨੂੰ।
ਮੈਂ ਅੱਜ ਹੀ ਜਾਣਾ। ਮੈਂ ਤੁਹਾਨੂੰ ਦੱਸਤਾ, ਜਦੋਂ ਮੇਰੀ ਕੋਈ ਗਲਤੀ ਨਹੀਂ ਹੈਗੀ। ਜੇ ਮੇਰੀ ਕੋਈ ਗਲਤੀ ਹੁੰਦੀ ਨਾ, ਮੈਂ ਸੱਚੀ ਘਰੇ ਰਹਿ ਪੈਂਦੀ। ਮੈਂ ਮੰਨਦੀ ਹਾਂ ਮੇਰੀ ਗਲਤੀ, ਪਰ ਮੇਰੀ ਗਲਤੀ ਨਹੀਂ ਹੈਗੀ ਕੋਈ। ਮੈਨੂੰ ਕਿਉਂ ਘਰੇ ਬਿਠਾ ਰੱਖੀ, ਕਿਉਂ ਮੈਨੂੰ ਕੈਦ ਕਰਕੇ ਰੱਖਿਆ?
ਕੋਈ ਨਾ ਪੁੱਤ, ਜਿਵੇਂ ਤੂੰ ਕਵੇਂਗੀ ਨਾ ਉਵੇਂ ਹੀ ਬਣੂਗਾ, ਅਸੀਂ ਕਰਦੇ ਹਾਂ ਗੱਲ।
ਮੈਨੂੰ ਨਹੀਂ ਪਤਾ, ਤੂੰ ਵੀਰੇ ਨੂੰ ਕਹਿ। ਮੈਨੂੰ ਤਾਂ ਭਾਵੇਂ ਵੀਰਾ ਛੱਡਿਆ ਆਇਆ ਕਰੇ, ਵੀਰਾ ਲਿਆਇਆ ਕਰੇ, ਬਸ ਮੈਨੂੰ ਸਕੂਲ ਜਾਣ ਦਿਓ।
ਕੋਈ ਨਾ ਪੁੱਤ, ਸਣੀ ਨਾਲ ਕਰਦੇ ਹਾਂ ਗੱਲ, ਉਹੀ ਤੈਨੂੰ ਛੱਡਿਆ ਆਇਆ ਕਰੂਗਾ।
ਬਸ ਤੁਸੀਂ ਵੀਰੇ ਨਾਲ
ਕੋਈ ਨਹੀਂ,
ਹਾਂ ਕੋਈ।
ਗੱਲ ਕਰੋ।
ਭੇਜਾਂਗੇ ਪੁੱਤ ਤੈਨੂੰ ਅਸੀਂ। ਇਹਨੂੰ ਕੀ ਆਖਣਾ ਗਾ, ਇਹ ਤਾਂ ਆਖੂਗੀ ਕੁੜੀ ਮੇਰੇ ਕਹਿਣੇ ਚ ਘਰੇ ਵਾਲੀ ਕੁੜੀ, ਮੈਂ ਤੇਰੇ ਨਾਲ ਐ ਬਸ।
ਭੂਆ, ਤੂੰ ਤਾਂ ਮੈਨੂੰ ਜਾਣਦੀ ਹੈ ਨਾ ਵੀ ਮੈਂ ਇਹੋ ਜਿਹਾ ਕੁਝ ਨਹੀਂ ਕਰ ਸਕਦੀ। ਮੈਨੂੰ ਵੀਰੇ ਦੀ ਤੇ ਬਾਪੂ ਦੀ ਇੱਜ਼ਤ ਬਹੁਤ ਪਿਆਰੀ ਆ। ਹਾਂ, ਗਲਤੀ ਹੋ ਗਈ ਕਿ ਮੈਂ ਉੱਤੇ ਯਕੀਨ ਕਰ ਲਿਆ, ਪਰ ਤੂੰ ਐਂ ਦੇਖ ਭੂਆ, ਮੈਨੂੰ ਸਕੂਲ ਜਾਂਦੇ ਨੂੰ ਕਿੰਨਾ ਟਾਈਮ ਹੋ ਗਿਆ। ਉਹਨੇ ਅੱਜ ਤੱਕ ਕਦੇ ਆਪਦੇ ਘਰੇ ਗੱਲ ਵੀ ਨਹੀਂ ਕੀਤੀ ਕਿ ਮੈਂ ਉੱਥੇ ਪੜਾਉਣ ਆਉਣੀ ਆ।
ਉਹ ਕੰਮੋ, ਕੰਮੋ।
ਆ ਗਿਆ।
ਪੁੱਤ, ਤੂੰ ਐਂ ਕਰ, ਤੂੰ ਨਾ ਮਨਿੰਦਰ ਨੂੰ ਛੱਡਿਆ ਸਕੂਲ।
ਕਿੱਥੇ ਛੱਡਿਆ? ਕਿਉਂ ਛੱਡਿਆ? ਇੱਕ ਵਾਰੀ ਦਿਮਾਗ 'ਚ ਪੈਂਦੀ ਨਹੀਂਗੀ? ਉਹਨੂੰ ਇੱਕ ਵਾਰੀ ਸਮਝਾ ਦਿਓ ਵੀ ਇਦੋਂ ਬਾਅਦ ਕਿਤੇ ਨਹੀਂ ਜਾਣਾ। ਇੱਕ ਵਾਰੀ ਸਮਝਾ ਦਿਆ ਕਰੋ, ਠੀਕ ਆ ਨਾ?
ਲੈ ਹੈ ਦੇਖ ਪੁੱਤ, ਤੂੰ ਛੱਡਿਆ, ਤੂੰ ਹੀ ਲੈ ਆਇਆ ਕਰੀ, ਇਹਦੇ ਵਿੱਚ ਕੀ ਹਰਜ ਹੈਗਾ? ਆਪਾਂ ਉਹ ਕੱਲੀ ਨੂੰ ਨਹੀਂ ਜਾਣ ਦਿੰਦੇ। ਕਾਹਨੂੰ ਜਵਾਕੜੀ ਦੇ ਕੰਮ 'ਚ ਲੱਤ ਮਾਰ ਦੇਂਗੇ? ਬਣਿਆ ਬਣਾਇਆ ਕੰਮ ਐਵੇਂ ਆਪਾਂ ਉਹਦਾ ਜਵਾਕੜੀ ਦਾ ਛਡਾਉਣੇ ਆ।
ਮੇਰੀ ਗੱਲ ਸੁਣ ਲੈ ਭੂਆ, ਇੱਕ ਤੇਰੇ ਕਹਿਣ ਤੇ ਉਹਨੂੰ ਸਕੂਲ ਲਾਇਆ ਸੀਗਾ ਵੀ ਭਾਈ ਪੜ੍ਹਾ ਲਾ, ਤੂੰ ਨੌਕਰੀ ਕਰ ਲਾ, ਤੇ ਜੇ ਉਹਨੇ ਆਹ ਗੱਲ ਕਰਕੇ ਚੰਗਾ ਕੀਤਾ ਤਾਂ ਮੈਨੂੰ ਦੱਸ ਦੇ।
ਹੂੰ ਮੈਂ ਮੰਨਦੀ ਏ ਪੁੱਤ ਵੀ ਉਹਨੇ ਚੰਗਾ ਨਹੀਂ ਕੀਤਾ। ਜੇ ਉਹਨੇ ਮਾੜਾ ਕੀਤਾ ਤਾਂ ਫਿਰ ਆਪਾਂ ਲਾਹਨਤਾਂ ਵੀ ਸਾਰਿਆਂ ਨੇ ਪਾਈਆਂ। ਤੇ ਬਾਕੀ ਤੂੰ ਇਹ ਵੀ ਸੋਚ ਵੀ ਕਿਤੇ ਨਾ ਕਿਤੇ ਐਂ ਦਿਮਾਗ ਲਾ ਕੇ ਸੋਚ ਕੇ ਦੇਖੀ ਵੀ ਆਪਣੀ ਕੁੜੀ ਏਡੀ ਗਲਤੀ ਕਰ ਨਹੀਂ ਸਕਦੀ। ਹੋ ਸਕਦਾ ਚਲ ਉਹ ਮੁੰਡੇ ਦੇ ਨਾਲ ਚੜਿਆ ਹੀ, ਆਹ ਗਲਤੀ ਉਹ ਤਾਂ ਹੋ ਗਈ, ਪਰ ਹੁਣ ਪੁੱਤ ਬਣ ਕੇ ਜਿਹੜਾ ਉਹਦਾ ਕੋਈ ਆ ਰਹਿੰਦਾ ਟਾਈਮ, ਕੋਈ ਮਹੀਨਾ ਦੋ ਮਹੀਨੇ ਤਾਂ ਉਹਨੂੰ ਲਾਉਣ ਦੇ, ਆਪਾਂ ਅੱਗੇ ਦੇਖ ਲਾਂਗੇ। ਨਾਲੇ ਜਾ ਕੇ ਤੂੰ ਮਾਹੌਲ ਦੇਖ ਕੇ ਆ।
ਮਹੀਨਾ ਦੋ ਮਹੀਨੇ ਕਾਹਦਾ ਟਾਈਮ ਰਹਿੰਦਾ? ਪੱਕੀ ਨੌਕਰੀ ਕਰਦੀ ਆ ਉੱਥੇ, ਉਹਦਾ ਤਾਂ ਸਦਾ ਦਾ ਹੀ ਉੱਥੇ ਜਾਣਾ ਆਉਣਾਗਾ। ਕਿਹੜੀਆਂ ਗੱਲਾਂ ਕਰੀ ਜਾਂਦੀ ਆ ਭੂਆ?
ਓਹੋ ਪੁੱਤ, ਤੈਨੂੰ ਇੰਨਾ ਤਾਂ ਯਕੀਨ ਹੈਗਾ ਪੁੱਤ ਤੇਰੀ ਭੈਣ ਤੇ ਹੈ? ਸਾਰੀ ਉਮਰ ਤੁਸੀਂ ਨੇ ਕੱਢੀ ਆ, ਨਿੱਕੇ ਹੁੰਦੇ ਤੋਂ ਖੇਡਦੇ ਹੁਣ ਤੱਕ ਤੁਸੀਂ ਵੱਡੇ ਹੋਏ।
ਨਾ ਮੇਰੀ ਇੱਕ ਗੱਲ ਦੱਸ ਦਿਓ, ਤੁਹਾਨੂੰ ਹੁਣ ਕੱਲੀ ਮਨਿੰਦਰ ਹੀ ਦਿਸੀ ਜਾਂਦੀ ਆ? ਮੈਂ ਨਹੀਂ ਦਿਸਦਾ? ਬਾਪੂ ਨਹੀਂ ਦਿਸਦਾ? ਕੰਮੋ ਨਹੀਂ ਦਿਸਦੀ? ਹੋਰ ਕੋਈ ਆਪਣੇ ਘਰ 'ਚ ਹੈ ਨਹੀਂਗਾ?
ਦੇਖ ਪੁੱਤ, ਸਾਨੂੰ ਤਾਂ ਸਾਰੇ ਦੀ ਹੋ ਤੇ ਸਾਰੇ ਸਾਨੂੰ ਇੱਕੋ ਜਿਹੇ ਹੋਗੇ। ਅਸੀਂ ਨਾ ਟੱਬਰ ਨੂੰ ਜੋੜ ਕੇ ਰੱਖਣਾ ਚਾਹੁੰਦੇ, ਤੋੜ ਦਵਾਂ ਨਹੀਂ।
ਨਾਲੇ ਪੁੱਤ ਮੇਰੀ ਗੱਲ ਸੁਣ, ਮਨਿੰਦਰ ਆਪਣੀ ਇਦਾਂ ਦੀ ਹੈਗੀ ਆ ਭਲਾਂ ਦੀ? ਨਾਲੇ ਇਦਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰੀਦਾ।
ਮਾਂ, ਮੈਂ ਗੱਲ ਇਦਾਂ ਜਾਂ ਉਦਾਂ ਦੀ ਨਹੀਂ ਕਰਦਾ। ਮੈਂ ਇਹ ਨਹੀਂ ਕਹਿੰਦਾ ਵੀ ਮਨਿੰਦਰ ਗਲਤ ਆ। ਗਲਤ ਉਹ ਮੁੰਡਾ, ਗਲਤ ਉਹ ਮੁੰਡੇ ਦਾ ਪਰਿਵਾਰ ਹੈ। ਉਹ ਗਲਤੀ ਕੀਤੀ ਆ, ਉਹ ਗੁਨਾਹ ਕੀਤਾ ਉਹਦੇ ਪਰਿਵਾਰ ਨਾਲ ਰਿਲੇਸ਼ਨ ਰੱਖ ਕੇ ਨੇ ਮਨਿੰਦਰ ਨੇ।
ਪੁੱਤ, ਤੇਰੀ ਗੱਲ ਮੈਂ ਮੰਨਦੀ ਆਂਗੀ ਵੀ ਉਹਨਾਂ ਦੇ ਪਰਿਵਾਰ ਨਾਲ ਰਿਸ਼ਤਾ ਰੱਖ ਕੇ ਮਨਿੰਦਰ ਨੇ ਚੰਗਾ ਨਹੀਂ ਕੀਤਾ ਹੈਗਾ। ਨਾਲੇ ਪੁੱਤ, ਕਈ ਵਾਰ ਪੰਜੇ ਉਂਗਲਾਂ ਇੱਕਸਾਰ ਵੀ ਨਹੀਂ ਹੁੰਦੀਆਂ ਹੈਗੀਆਂ। ਹੁਣ ਸਾਰਿਆਂ ਨੂੰ ਇੱਕੋ ਅ, ਨਜ਼ਰ ਨਾਲ ਤਾਂ ਨਹੀਂ ਆਪਾਂ ਦੇਖ ਸਕਦੇ ਹੈਗੇ।
ਮਾਂ, ਮੈਂ ਮੰਨਦਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਵੀ ਤੂੰ ਕੀ ਕਹਿਣਾ ਚਾਹੁੰਦੀ ਆ? ਮੈਂਬਰ ਤਾਂ ਉਹੀ ਘਰ ਦਾ ਨਾ, ਭਾਣਜਾ ਤਾਂ ਉਹੀ ਕਿੱਕਰ ਦਾ ਨਾ ਉਹ ਆਕਾਸ਼, ਕਿ ਖੂਨ ਵੱਖਰਾ ਹੋ ਗਿਆ ਕੋਈ?
ਪੁੱਤ ਮੇਰੀ ਗੱਲ ਸੁਣ, ਜਦੋਂ ਉਹਦੀ ਮਾਂ ਆਈ ਸੀ ਨਾਲੇ ਉਹ ਆਇਆ ਸੀ, ਉਦੋਂ ਦੇਖੇ ਕਿੰਨੇ ਚੜੇ ਚੜਾਏ ਆਏ ਸੀਗੇ ਉਹ, ਪਰ ਜਦੋਂ ਆਪਣੀਆਂ ਗੱਲਾਂ ਸੁਣੀਆਂ ਉਹਨਾਂ ਨੇ ਫਿਰ ਠੰਡੇ ਪਏ ਨਾ। ਦੇਖ ਆਪਣੀ ਕਿੰਨੀ ਉਹ ਕਰਕੇ ਗਏ ਸੀਗੇ, ਆਪਣੇ ਪੱਖ ਦੀਆਂ ਗੱਲਾਂ ਕਰਦੇ ਸੀ ਉਹ।
ਮੈਨੂੰ ਗੁੱਸਾ ਹੀ ਇਹੀ ਗੱਲ ਦਾ ਹੈ ਵੀ ਕਿਵੇਂ ਮਾਂ ਪੁੱਤ ਚੜੇ ਚੜਾਏ ਆਏ ਸੀ ਤੇ ਅੱਜ ਮੇਰੀ ਭੈਣ ਉਹਨਾਂ ਨੂੰ ਚੰਗੀ ਲੱਗਣ ਲੱਗ ਗਈ ਹੈ। ਅੱਜ ਸਾਡੀ ਮਨਿੰਦਰ ਉਹਨਾਂ ਨੂੰ ਕਿਵੇਂ ਚੰਗੀ ਲੱਗਣ ਲੱਗ ਗਈ? ਮਾਂ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ, ਭੂਆ ਤੂੰ ਵੀ, ਜੇ ਕੱਲ ਨੂੰ ਮਨਿੰਦਰ ਨੂੰ ਕੁਝ ਹੋ ਗਿਆ ਤੇ ਆਪਾਂ ਕਿਹਨੂੰ ਮੂੰਹ ਦਿਖਾਵਾਂਗੇ?
ਉਹ ਤਾਂ ਮੈਂ ਵੀ ਮਨਿੰਦਰ ਬਾਰੇ ਸੋਚ ਕੇ ਤੈਨੂੰ ਕਹਿਣੀ ਆ, ਜੇ ਆਪਾਂ ਨੂੰ ਘਰੇ ਵਾਦੀ ਨਾ, ਘਰੇ ਵੀ ਜਵਾਕ ਦੀ ਅੰਦਰ ਅੰਦਰ ਬੈਠੀ ਟੈਨਸ਼ਨ ਲਏਗੀ ਫੇਰ।
ਭੂਆ, ਫਿਕਰ ਮੈਨੂੰ ਵੀ ਉਹਦਾ, ਮੇਰੇ ਜਵਾਕਾਂ ਵਰਗੀ ਆ, ਮੈਂ ਉਹਦੇ ਤੋਂ ਵੱਡਾਂਗਾ, ਠੀਕ ਹੈ ਨਾ? ਗੱਲ ਉਹ ਨਹੀਂ ਹੈਗੀ, ਮੇਰੇ ਤੋਂ ਵੀ ਨਹੀਂ ਦੇਖੀ ਜਾਂਦੀ ਇਦਾਂ ਬੈਠੀ। ਮੈਨੂੰ ਇਹ ਗੱਲ ਵੀ ਪਤਾ ਹੈ ਵੀ ਉਦਾਸ ਬੈਠੀ ਆ, ਵੀ ਮੇਰਾ ਵੀਰਾ ਉਹਨੂੰ ਬੁਲਾਉਂਦਾ ਨਹੀਂ ਮੈਨੂੰ, ਪਰ ਮੈਂ ਕੀ ਕਰਾਂ, ਉਹਨੇ ਗਲਤ ਕੋਈ ਇਹੋ ਜਿਹੀ ਕਰਤੀ ਜਿਹੜਾ ਮੇਰਾ ਦਿਲ ਨਹੀਂ ਮੰਨਦਾ ਵੀ ਉਹਨੂੰ ਮੈਂ ਮਾਫ ਕਰ ਦਿਆਂ।
ਕੋਈ ਨਾ ਪੁੱਤ, ਮਨਿੰਦਰ ਨੂੰ ਮੈਂ ਆਪੇ ਸਮਝਾ ਦੂੰਗੀ। ਨਾਲੇ ਤੂੰ ਉਹਨੂੰ ਆਪੇ ਸਕੂਲ ਛੱਡਿਆ ਆਇਆ ਕਰ ਤੇ ਆਪੇ ਲੈ ਆਇਆ ਕਰ।
ਮਾਂ ਤੇ ਭੂਆ, ਇੱਕ ਗੱਲ ਸਮਝ ਲਓ, ਤੁਹਾਡੇ ਕਹਿਣ ਤੇ ਆਖਰੀ ਵਾਰ ਮਾਫ ਕਰਦਾ ਮਨਿੰਦਰ ਨੂੰ, ਤੇ ਮੈਂ ਛੱਡ ਵੀ ਆਇਆ ਕਰੂੰ ਤੇ ਲੈ ਵੀ ਆਇਆ ਕਰੂੰ, ਪਰ ਇੱਕ ਗੱਲ ਉਹਦੇ ਕੰਨਾਂ ਥਾਣੀ ਦੀ ਕੱਢ ਦਿਓ ਵੀ ਇੱਧਰ ਦੀ ਸੁਣ ਕੇ ਨਾ ਇੱਧਰ ਦੀ ਨਾ ਕੱਢੇ। ਆਹ ਉਹਦੀ ਆਖਰੀ ਗਲਤੀ ਆ, ਇਹ ਮੈਂ ਮਾਫ ਕਰਦਾ। ਜੇ ਇਦੋਂ ਬਾਅਦ ਕੋਈ ਗਲਤੀ ਹੋ ਗਈ ਨਾ, ਇਦੋਂ ਬਾਅਦ ਉਹਦਾ ਹਸਰ ਪਤਾ ਨਹੀਂ ਕੀ ਹੋਊਗਾ, ਠੀਕ ਹੈ ਨਾ?
ਚੱਲ
ਇੱਕ ਵਾਰੀ ਉਹਨੂੰ ਸਮਝਾ ਦਿਓ ਬਸ।
ਕੋਈ ਨਾ ਕੋਈ
ਕੋਈ ਨਹੀਂ ਪੁੱਤ, ਅਸੀਂ ਕਹਿ ਦਿਆਂਗੇ। ਚੱਲ ਕੁੜੀ ਨੂੰ ਵੀ ਜਿਹੜੀਆਂ ਕੁੜੀ ਦੀਆਂ ਜ਼ਿੰਮੇਵਾਰੀਆਂ ਨਾ ਸਮਝਾਉਣ ਵਾਲੀਆਂ, ਆਪਾਂ ਸਮਝਾਈਏ ਉਹਨੂੰ।
ਹੁਣ ਛੱਡਿਆ ਤੂੰ। ਹਾਂ, ਇਹ ਤਾਂ ਗੱਲ ਹੈਗੀ ਆ, ਉਹਨੂੰ ਵੀ ਹੱਕ ਬਣਦਾ ਕਹਿਣ ਦਾ ਆਪਣਾ।
ਹਾਂ ਚੱਲ ਹਾਂ, ਆ ਜਾ, ਉਹਨੂੰ ਵੀ ਪੁੱਛ ਲਗੇ।
ਪੁੱਤ ਮਨਿੰਦਰ।
ਹਾਂ ਮਾਂ, ਕੀਤੀ ਵੀਰੇ ਨਾਲ ਗੱਲ?
ਕੀਤੀ ਆ ਪੁੱਤ, ਮਸਾਂ ਮਨਾਇਆਗਾ।
ਮੰਨ ਗਿਆ ਵੀਰਾ?
ਮੰਨ ਗਿਆ ਪੁੱਤ।
ਮੰਨ ਗਿਆ ਪੁੱਤ ਉਹ ਤਾਂ।
ਪਰ ਕੁਛ ਕੁਛ ਗੱਲਾਂ ਤੇ ਤੈਨੂੰ ਵੀ ਧਿਆਨ ਰੱਖਣਾ ਪਊਗਾ ਹੁਣ।
ਹਾਂ ਹਾਂ ਭੂਆ, ਜਿਵੇਂ ਤੁਸੀਂ ਮੈਨੂੰ ਕਹੋਗੇ ਨਾ, ਸੱਚੀ ਹੁਣ ਮੈਂ ਉਵੇਂ ਕਰੂੰਗੀ। ਬਸ ਤੁਹਾਡੀ ਇੱਕ ਗੱਲ ਤੋਂ ਵੀ ਨਾ ਪੈਰ ਇੰਚ ਨਹੀਂ ਬਾਹਰ ਕਰਦੀ ਮੈਂ।
ਇਹ ਪੁੱਤ ਤੂੰ ਐਂ ਸੋਚ ਲੈ ਵੀ ਜਿਹੜੀ ਤੇਰੀ ਆ ਗਲਤੀ ਉਹਨੇ ਮਾਫ ਕਰੀ ਹੈ ਨਾ, ਇਹ ਆਖਰੀ ਗਲਤੀ ਕਰੀ ਹੈ। ਤੇ
ਇਹ ਤੇਰੀ ਪਹਿਲੀ ਤੇ ਆਖਰੀ ਗਲਤੀ ਹੋਵੇ ਪੁੱਤ ਮਨਿੰਦਰ, ਇਹ ਤੋਂ ਬਾਅਦ ਕੋਈ ਸ਼ਿਕਾਇਤ ਦਾ ਮੌਕਾ ਨਾ ਦੇਈਂ ਪੁੱਤ। ਦੇਖ ਲੈ, ਮੈਂ ਮਸਾਂ ਮਨਾ ਕੇ ਆਈ ਆਂਗੀ, ਸਣੀ ਤਾਂ ਮੰਨਦਾ ਹੀ ਨਹੀਂ ਸੀਗਾ ਵੀ ਤੈਨੂੰ ਸਕੂਲ ਭੇਜਣਾਗਾ।
ਮਾਂ, ਮੈਨੂੰ ਪਤਾ ਵੀਰਾ ਮੇਰੇ ਨਾਲ ਗੁੱਸੇ ਆ, ਦੋ ਦਿਨ ਹੋ ਗਏ ਮੇਰੇ ਨਾਲ ਜਮੇ ਹੀ ਨਹੀਂ ਬੋਲਦਾ, ਤੇ ਮੇਰੇ ਦਿਲ ਨੂੰ ਪੁੱਛ ਕੇ ਦੇਖ ਕਿ ਮੇਰੇ ਦਿਲ ਤੇ ਕੀ ਬੀਤੀ ਜਾਂਦੀ ਆ। ਜਿਹੜੇ ਭਰਾ ਨੇ ਨਾ ਕਦੇ ਮੈਨੂੰ ਇੱਕ ਮਿੰਟ ਨਹੀਂ ਚੁੱਪ ਰਹਿਣ ਦਿੱਤਾ ਸੀਗਾ, ਤੂੰ ਬੋਲਦੀ ਕਿਉਂ ਨਹੀਂ, ਸਾਰਾ ਦਿਨ ਮੇਰੇ ਨਾਲ ਚੌੜ ਕਰੀ ਜਾਂਦਾ ਸੀ ਤੇ ਉਹ ਮੇਰੇ ਨਾਲ ਬੋਲਣੋਂ ਹਟ ਗਿਆ, ਤੇ ਮੇਰੇ ਦਿਲ ਤੇ ਕੀ ਬੀਤੀ ਜਾਂਦੀ ਆ। ਬਸ ਜਿਵੇਂ ਵੀਰਾ ਕਹੂਗਾ ਨਾ ਮੈਂ ਉਵੇਂ ਕਹੂੰ- ਕਰੂੰਗੀ। ਦੱਸੋ ਕੀ ਕਹਿੰਦਾ ਵੀਰਾ?
ਪੁੱਤ ਪਹਿਲੇ ਨੰਬਰ ਤੇ ਤਾਂ ਤੈਨੂੰ ਉਹ ਬੰਦਿਆਂ ਤੋਂ ਦੂਰ ਰਹਿਣਾ ਪਊਗਾ। ਉਹ ਜਿਹੜਾ ਮੁੰਡਾ ਕਿੱਕਰ ਕਾ ਦੋਤਾ ਇੱਥੇ ਬਸ ਤੇਰੇ ਨਾਲ ਲੱਗਿਆ ਲੁੱਗਿਆ ਗਾ, ਉਹਨਾਂ ਨਾਲ ਤੂੰ ਜਮਾਂ ਗੱਲਬਾਤ ਵੀ ਨਹੀਂ ਕਰਨੀ ਉਸ ਮੁੰਡੇ ਨਾਲ। ਇਹ ਫੇਰ ਮੰਨੂਗਾ, ਨਹੀਂ ਤੈਨੂੰ ਪਤਾ ਤੇਰੇ ਪਿਓ ਦੇ ਸੁਭਾਅ ਦਾ ਵੀ ਤੇ ਮੁੰਡੇ ਦੇ ਸੁਭਾਅ ਦਾ ਵੀ।
ਹਾਂ ਭੂਆ, ਮੈਨੂੰ ਤੁਹਾਡੇ ਨਾਲ ਸਭ ਨੂੰ ਜ਼ਿਆਦਾ ਦੱਸੋ ਕੀ ਪਿਆਰਾ। ਜੇ ਵੀਰਾ ਚਾਹੁੰਦਾ ਵੀ ਮੈਂ ਉਹਨੂੰ ਨਾ ਬੁਲਾਵਾਂ ਤੇ ਮੈਂ ਨਹੀਂ ਬੁਲਾਉਂਦੀ। ਨਾਲੇ ਮੰਮੀ ਸੱਚੀ ਇਹੋ ਜਿਹੀ ਕੋਈ ਗੱਲ ਨਹੀਂ ਜਿਹੋ ਜਿਹੀ ਨਾ ਮਾਸੀ ਕਹੀ ਜਾਂਦੀ ਆ। ਉਹ ਤਾਂ ਨਾ ਬਸ ਅਸੀਂ ਇਕੱਠੇ ਸਕੂਲ 'ਚ ਉੱਥੇ ਪੜਾਉਣੇ ਆ, ਉਹ ਬਸ ਉਹ ਮੈਨੂੰ ਜਾਣਦਾ ਕਰਕੇ ਬੁਲਾ ਲੈਂਦਾ। ਬਸ ਇੱਕ ਦਿਨ ਮੈਂ ਦੋ ਦਿਨ ਮੇਰੀ ਬੱਸ ਲੇਟ ਹੋ ਗਈ ਸੀ, ਉਹ ਮੈਨੂੰ ਛੱਡ ਗਿਆ। ਇਹ ਤੋਂ ਵੱਧ ਨਾ ਹੋਰ ਕੋਈ ਗੱਲ ਨਹੀਂ ਹੈਗੀ ਭੂਆ।
ਕੋਈ ਨਾ ਪੁੱਤ ਮਨਿੰਦਰ, ਬਾਕੀ ਤੇਰੀ ਮਾਸੀ ਦਾ ਵੀ ਸੁਭਾਅ ਪੁੱਤ ਥੋੜਾ ਜਿਹਾ ਹੋਰ ਹੈ, ਉਹਦੀ ਸੋਚ ਵੱਖਰੀ ਹੈ ਪੁੱਤ, ਆਪਣੇ ਪਰਿਵਾਰ ਵਰਗੀ ਨਹੀਂ ਹੈਗੀ। ਤੇ ਬਾਕੀ ਪੁੱਤ ਤੂੰ ਉਹਦੇ ਤੋਂ ਦੂਰੇ ਰਹੀ ਹੁਣ, ਠੀਕ ਹੈ ਨਾ? ਹੁਣ ਮਸਾਂ ਮਨਾਇਆ ਸਣੀ, ਦੇਖੀ ਕਿਤੇ ਜਦੋਂ ਦੁਬਾਰਾ ਕੋਈ ਇਹੋ ਜਿਹੀ ਗਲਤੀ ਕਰਦੇ ਪੁੱਤ, ਫਿਰ ਮੇਰੇ ਵੀ ਹੱਥੋਂ ਬਸ ਬਾਹਰ ਹੋ ਚੁੱਕਾ ਸਾਰੀ ਗੱਲ।
ਨਾ ਨਾ ਮਾਂ, ਤੂੰ ਟੈਨਸ਼ਨ ਨਾ ਲੈ, ਸੱਚੀ ਮੈਂ ਨਾ ਤੈਨੂੰ ਕੋਈ ਗੱਲ ਦਾ ਲਾਂਭਾ ਨਹੀਂ ਦਵਾਉਂਦੀ। ਮੈਂ ਹੁਣ ਜਾਵਾਂ ਭੂਆ?
ਹਾਂ ਪੁੱਤ, ਦੇਖ ਲਾ, ਅਸੀਂ ਝੂਠੀਆਂ ਪਾਵਾਂਗਾ, ਸਾਡੀ ਵੀ ਬੇਇੱਜ਼ਤੀ ਨਾਲ ਹੋਊਗੀ ਜੇ ਤੂੰ ਹੁਣ ਗਲਤੀ ਕਰਤੀ ਕੋਈ।
ਨਹੀਂ ਨਹੀਂ ਭੂਆ, ਹੁਣ ਕੋਈ ਗਲਤੀ ਨਹੀਂ ਕਰਦੀ, ਸੱਚੀ ਜਮੀ ਕੋਈ ਗਲਤੀ ਨਹੀਂ ਕਰਦੀ।
ਬਸ ਠੀਕ ਹੈ, ਹੁਣ ਮੇਰੀ ਧੀ ਆਪ ਹੀ ਧਿਆਨ ਰੱਖੀ ਸਾਰੀਆਂ ਗੱਲਾਂ ਦਾ। ਹੁਣ ਤੈਨੂੰ ਛੱਡਿਆ ਕਰੂਗਾ, ਲੈ ਆਇਆ ਕਰੂਗਾ।
ਠੀਕ ਹੈ ਭੂਆ ਜੀ।
ਬੇਸ਼ੱਕ ਤੂੰ ਕਿੰਨੀ ਲੇਟ ਹੋ ਜੇ, ਜਿੰਨਾ ਚਿਰ ਤੈਨੂੰ ਮੁੰਡਾ ਨਹੀਂ ਲੈਣ ਆਉਂਦਾ, ਕਿਸੇ ਦੇ ਨਾਲ ਹੋਰ ਨਹੀਂ ਚੜ ਕੇ ਆਉਣਾ।
ਠੀਕ ਹੈ ਭੂਆ ਜੀ।
ਹਾਂ।
ਨਾਲੇ ਪੁੱਤ ਤੁਹਾਨੂੰ ਦੋਨਾਂ ਨੂੰ ਐਵੇਂ ਦੇਖ ਕੇ ਨਾ ਹੁਣ ਇੱਕ ਦਾ ਮੂੰਹ ਉਧਰ ਹੋ ਰਿਹਾ, ਇੱਕ ਦਾ ਉਧਰ ਹੋ ਰਿਹਾ। ਤੁਸੀਂ ਤਾਂ ਨਾ ਹਮੇਸ਼ਾ ਮੈਨੂੰ ਹੱਸਦੇ ਖੇਡਦੇ ਚੰਗੇ ਲੱਗਦੇ ਹੋ ਪੁੱਤ, ਤੁਹਾਨੂੰ ਦੇਖ ਕੇ ਤਾਂ ਨਾ ਮੇਰਾ ਵੀ ਚਿੱਤ ਨਹੀਂ ਕਿਤੇ ਲੱਗਦਾ ਹੈਗਾ।
ਨਾ ਨਾ ਮਾਂ, ਤੂੰ ਵੇਖੀ ਹੁਣ ਵੀਰ ਨੂੰ ਨਾ ਜਾਂਦੇ ਜਾਂਦੇ ਮੈਂ ਮਨਾ ਲੂੰਗੀ ਤੈਨੂੰ ਨਾ, ਅਸੀਂ ਹੱਸਦੇ ਦਿਖਾਂਗੇ। ਹੁਣ ਹੁਣ ਮੈਂ ਜਾਵਾਂ?
ਬਸ ਠੀਕ ਹੈ, ਹਾਂ ਹਾਂ ਪੁੱਤ ਜਾ ਜਾ।
ਹਾਂ, ਜਾ ਪੁੱਤ। ਲੈ, ਜੇ ਭਾਬੀ ਇਹ ਖੁਸ਼ ਹੈ ਤਾਂ ਆਪਾਂ ਖੁਸ਼ ਹਾਂ। ਕਿੱਥੇ ਤਾਂ ਇੱਕ ਥਾਲੀ 'ਚ ਰੋਟੀ ਖਾਂਦੇ ਸੀ ਦੋਨੇ ਭੈਣ ਭਰਾ, ਤੇ ਕਿੱਥੇ ਤਿੰਨ ਚਾਰ ਦਿਨ ਹੋ ਗਏ ਦੇਖ ਲਾ, ਇੱਕ ਦੂਜੇ ਨੂੰ ਬੁਲਾਉਂਦੇ ਵੀ ਨਹੀਂ।
ਉਹੀ ਤਾਂ ਗੱਲ ਆ, ਇਹਨਾਂ ਨੂੰ ਦੇਖ ਕੇ ਆਪਣੇ ਵੀ ਗਲ ਚੋਂ ਬੁਰਕੀ ਨਹੀਂ ਉਤਰਦੀ ਹੈਗੀ।
ਹਾਂ, ਆ ਜਾ, ਤੋਰ ਦਈਏ ਹੁਣ ਉਹਨਾਂ ਨੂੰ।
ਚੱਲ।
ਲੈ ਵੇਖ ਲੈ, ਕਮਾਲ ਦੀ ਗੱਲ ਹੈ। ਵੀ ਮੈਂ ਇਹ ਕੀ ਕਹਿੰਦਾ, ਜਦੋਂ ਮੈਂ ਕੋਈ ਮਾੜੀ ਜੀ ਗੱਲ ਕਹਿ ਦਿੰਦੀ ਆ, ਆ ਭੂਆ ਜੀ ਨੂੰ ਤਾਂ ਜਮਾ ਸੱਪ ਲੜ ਜਾਂਦਾ ਹੈ। ਮੈਨੂੰ ਤਾਂ ਐਂ ਲੱਗਦਾ ਇਹ ਤਾਂ ਤੈਨੂੰ ਦੋ ਮੂੰਹਾਂ ਲੜਦਾ ਹੋਊਗਾ ਤੇ ਹੇਲ ਦੀ।
ਹੁਣ ਇੱਥੇ ਤਾਂ ਚੁੱਪ ਕਰ ਜਾ ਮਾਂ, ਇੱਥੇ ਕਿਉਂ ਖਪੀ ਜਾਂਦੀ ਹੈ ਇਕੱਲੀ ਬੈਠੀ?
ਨਾ ਮੈਨੂੰ ਐਂ ਦੱਸ ਵੀ ਮੈਂ ਕੀ ਗਲਤ ਕਹਿਤਾ ਉਹਨੂੰ? ਮੈਂ ਤਾਂ ਗੱਲ ਸਹੀ ਕਹੀ ਹੈ ਕਿ ਭਾਈ ਕੱਲ ਕਿੰਨਾ ਕੁਝ ਹੋ ਕੇ ਹਟਿਆ ਹੈਗਾ ਹੈ, ਵੀ ਹੁਣ ਤੁਸੀਂ ਰੋਕ ਲਓ ਕੁੜੀ ਨੂੰ। ਤੁਸੀਂ ਐਡੀਆਂ ਬੇਸ਼ਰਮ ਹੋਵੋਗੇ, ਹੁਣ ਫਿਰ ਕੁੜੀ ਤਿਆਰ ਕਰਤੀ ਤੇ ਵਗ ਜਾ।
ਮੰਮੀ, ਮੈਂ ਮੰਨਦੀ ਹਾਂ ਵੀ ਜਦੋਂ ਤੁਸੀਂ ਸੱਚ ਕਹਿੰਦੇ ਹੋਵੋਗੇ, ਪਰ ਤੁਹਾਡਾ ਬੋਲਣ ਦਾ ਹੱਕ ਨਹੀਂ ਹੈਗਾ, ਤੁਸੀਂ ਮੈਨੂੰ ਕਹਿ ਸਕਦੇ ਹੋ।
ਲੈ ਬੋਲਣ ਦਾ ਹੱਕ ਨਹੀਂ ਹੈਗਾ। ਹੁਣ ਮੈਨੂੰ ਐਂ ਦੱਸ, ਜੇ ਮੈਂ ਤੇਰੇ ਕੋਲ ਬੈਠੀ ਹਾਂ ਤੇ ਇਹਦਾ ਮਤਲਬ ਇਹ ਤਾਂ ਨਹੀਂ ਮੂੰਹ ਮੁੰਡਾ ਲਾ ਕੇ ਬੈਠੀ ਰਵਾਂ ਮੈਂ ਆਪਦੇ ਹੈ, ਵੀ ਬੋਲੇ ਹੀ ਨਾ ਕੁਛ।
ਮੰਮੀ, ਹੈਗੇ ਨੇ ਨਾ ਘਰੇ ਕਹਿਣ ਵਾਲੇ ਸਾਰੇ, ਭੂਆ ਹੈਗੀ ਆ, ਮੰਮੀ ਹੈਗੀ ਆ, ਬਾਪੂ ਆ ਮੇਰਾ, ਸਨੀ ਆ।
ਨਹੀਂ ਬਾਪੂ ਦਾ ਤੇਰਾ ਸੁਣਨਾ ਹੈਗਾ। ਮੈਨੂੰ ਐਂ ਦੱਸ ਵੀ ਉਹਦੇ ਘਰੇ ਕੀ ਕੁਛ ਹੋਈ ਜਾਂਦਾ, ਉਹਨੂੰ ਇੰਨਾ ਨੀ ਪਤਾ ਲੱਗਦਾ? ਉਹ ਬੈਠਾ ਉੱਥੇ ਪਿੰਡ ਦੇ ਵਿੱਚ ਹੈ, ਜਦੋਂ ਉਹਦੇ ਬਾਰੇ ਸੁਣ ਕੇ ਇੱਥੇ ਆ ਗਏ ਹੋਗੇ ਹੈ, ਸ਼ਹਿਰ ਦੇ ਵਿੱਚ ਆ ਕੇ ਰਹਿਣ ਲੱਗ ਗਏ, ਇੱਥੇ ਆ ਕੇ ਨਹੀਂ ਉਹ ਕਰਤੂਤਾਂ ਕਰਨੋਂ ਹਟਦੀ ਵੀ ਹੈ, ਤੇ ਫਿਰ ਉਹਦਾ ਉੱਥੇ ਬੈਠਾ ਕੀ ਕਰੂਗਾ? ਬਹਿ ਗਿਆ ਜਾ ਕੇ ਉੱਥੇ ਪਿੰਡ ਦੇ ਵਿੱਚ, ਉਹਨੂੰ ਤਾਂ ਆਪ ਨੀ ਹੈਗਾ ਵੀ ਮੈਂ ਆਪਦਾ ਘਰ ਸੰਭਾਲ ਲਾਂ।
ਕੀ ਖਾਣੀ ਆ ਉੱਠ ਕੇ?
ਆਹੋ ਖਾਨੀ ਆ, ਗਾਹਾਂ ਨੂੰ ਮੈਨੂੰ ਪੰਜੀਰੀਆਂ ਲਾ ਕੇ ਨਿਕਲਣਾ ਇੱਥੇ।
ਬਥੇਰੀ ਲਾਲ ਲਾਲ ਪਈਆਂ, ਪੰਜੀਰੀਆਂ ਦੀ ਕੀ ਲੋੜ ਆ? ਇੰਨੀ ਮਗਜ ਪਾਈ ਕਾਹਤੋਂ ਕਰਦੀ ਆ? ਤਾਈਓ ਤੇ ਭਾਬੀ ਆ।
ਨਹੀਂ ਬਹੇ ਮੈਂ ਤੇਰੀ ਮਾਰੀ ਕਰਦੀ ਆ ਵੀ ਤੇਰਾ ਕੁਛ ਬਣ ਜੇ, ਜੇ ਇਹਨੂੰ ਕੱਢ ਦੇਣ ਕੰਜਰ ਕੇ ਇੱਥੋਂ ਤੇ ਭੱਜ ਜੇ ਕਿਸੇ ਪਾਸੇ ਤਾਂ ਤੇਰਾ ਕੁਛ ਬਣ ਜੂਗਾ, ਨਹੀਂ ਸਾਰਾ ਕੁਛ ਇਹਦੇ ਤੇ ਲਾ ਦੇਣਗੇ ਫਿਰ ਦੁਬਾਰੇ ਫਿਰ।
ਆਹੀ ਗੱਲ ਆ ਨਾ, ਆਹੀ ਗੱਲ ਆ। ਮੈਨੂੰ ਤਾਂ ਕੰਜਰ ਕੇ ਬਥੇਰੇ ਕਹੀ ਜਾਂਦੀ ਆ, ਭਾਬੀ ਨੀ ਨਾ ਚੱਲਦੀ, ਉਹਨੂੰ ਵੀ ਉਵੇਂ ਗਾਲਾਂ ਕੱਢੀ ਜਾਂਦੀ ਆ। ਘਰੇ ਲੜਾਈ ਝਗੜਾ ਚੱਲ ਜਾਂਦਾ ਆ। ਜਿਹੜਾ ਸੱਸ ਬਣਨ ਦਾ ਤੇਰੇ ਚ ਨਾਗ ਪੈਦਾ ਹੋਇਆ ਮੈਂ ਨਾ, ਇਹ ਉੱਥੇ ਭਾਬੀ ਮੂਹਰੇ ਚੱਲਦਾ, ਇੱਥੇ ਨਹੀਂ ਚੱਲਣਾ ਤੇਰਾ।
ਆਹੋ ਭਾਈ, ਦੇ ਦੇ ਮਿਹਣੇ, ਹੁਣ ਤੂੰ ਵੀ ਲੱਗ ਜਾ ਮੈਨੂੰ ਮਿਹਣੇ ਦੇਣ ਵਾਸਤੇ। ਅੱਗੇ ਤਾਂ ਉਹ ਨਹੀਂ ਮੈਨੂੰ ਉੱਥੇ ਟਿਕਣ ਦਿੰਦੀ, ਇੱਥੇ ਤੂੰ ਲੱਗ ਜਾ ਮਿਹਣੇ ਦੇਣ।
ਇਹ ਮਿਹਣੇ ਨਹੀਂ ਹੈਗੇ, ਜਿਹੜੀ ਗੱਲ ਸੱਚ ਆ ਸੱਚ ਆ। ਹੁਣ ਤੂੰ ਬਦਲ ਜਾ, ਹੁਣ ਤਾਂ ਪੁੱਤ ਵਿਆਹ ਲਿਆ ਤੂੰ, ਤੂੰ ਮੰਜੇ ਤੇ ਬਹਿ ਕੇ ਖਾ, ਸਾਰੀ ਦਿਹਾੜੀ ਉੱਥੇ ਕਿਚ ਕਿਚ ਕਰੀ ਜਾਨੀ ਆ, ਹਰ ਕੰਮ ਦੇ ਵਿੱਚ ਨਗੋਚ। ਉਹ ਮੈਨੂੰ ਇਹ ਵਿਚਾਰੀ ਦੱਸਦੀ ਆ, ਕਹਿੰਦੀ ਆ, ਨਾ ਤਾਂ ਮੰਮੀ ਦਾਲ ਸਬਜ਼ੀ ਪਸੰਦ ਕਰਦੀ ਆ, ਨਾ ਕਹਿੰਦੀ ਕੱਪੜੇ ਧੋਤੇ ਪਸੰਦ ਕਰਦੀ ਆ। ਜੇ ਕਹਿੰਦੀ ਤੇਰਾ ਬਾਈ ਮੈਨੂੰ ਕੁਛ ਲਿਆ ਦਿੰਦਾ ਤਾਂ ਲੜਾਈ ਪਾ ਕੇ ਬਹਿ ਜਾਂਦੀ ਆ ਵੀ ਹਾਂ ਹਾਂ ਇਹਨੂੰ ਬੇਲੀ ਨੂੰ ਸਾਰਾ ਕੁਛ ਲਿਆ।
ਗੱਲ ਸੁਣ ਲੈ ਮੇਰੀ, ਉਹ ਤਾਂ ਤੈਨੂੰ ਸਾਰਾ ਕੁਝ ਦੱਸ ਦੀ, ਮੇਰੀਆਂ ਤਾਂ ਦੱਸਦੀਆਂ ਨਾ ਉਹਨੇ ਤੈਨੂੰ, ਆਪਦੀਆਂ ਦੱਸੀਆਂ ਉਹਨੇ ਕੋਈ ਵੀ ਮੈਂ ਕੀ ਕਰਦੀ ਹੈਗੀ ਹੈ ਵੀ ਮੈਨੂੰ ਕਾਹਦਾ ਦਾ ਚੱਜ ਨਹੀਂ ਸਿਖਾਇਆ ਮੇਰੀ ਮਾਂ ਨੇ, ਕੱਲੀਆਂ ਬੈਬਤਾਂ ਹੀ ਸਿਖਾਈਆਂ ਗਈਆਂ।
ਕੀ ਦੱਸਣਾ?
ਨਾਲੇ ਤੂੰ ਮੇਰੀ ਗੱਲ ਸੁਣ ਲੈ, ਮੇਰੇ ਘਰ ਦੀ ਗੱਲ ਕਰਨ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ, ਠੀਕ ਹੈ ਨਾ? ਚੁੱਪ ਕਰਕੇ ਉਹਦਾ ਇੱਥੇ ਸੰਭਾਲ ਲਾ, ਜੇ ਤੇਥੋਂ ਕੁਝ ਬਚਾਈਦਾ ਤਾਂ ਬਚਾ ਲਾ, ਮੈਂ ਤੈਨੂੰ ਐ ਕਹਿੰਦੀ ਐ।
ਮੈਂ ਵੀ ਤੈਨੂੰ ਆਹੀ ਕਹਿੰਨੀ ਆ ਵੀ ਤੂੰ ਉੱਥੇ ਮੰਮੀ ਆਪਣਾ ਘਰ ਸੰਭਾਲ, ਇੱਥੇ ਮੇਰੇ ਘਰ 'ਚ ਨਾ ਬੋਲ, ਇਹ ਮੇਰਾ ਘਰ ਹੈਗਾ।
ਨਹੀਂ ਤੇਰੇ ਕਿਉਂ ਨਹੀਂ ਖਾਣੇ ਪੈਂਦੀ? ਮੇਰੇ ਤਾਂ ਇਹ ਗੱਲ ਤੇਰੇ ਖਿੱਤਰ ਹੈ ਕਿ ਖਿੱਚ ਕੇ ਤਰੋਂ ਵੀ ਤੇਰੇ ਅਕਲ ਖਾਨ ਚ ਪਈ ਹੈ ਕੋਈ ਗੱਲ।
ਮ- ਮੇਰੀ ਗੱਲ ਸੁਣ, ਉੱਥੇ ਜਾ, ਉੱਥੇ ਤੂੰ ਘਰ ਦੀ ਮਾਲਕਣੀ ਆ, ਡੋਲ ਬਗਾੜ ਤੇਰਾ ਆਪਦਾ ਘਰ ਆ, ਇੱਥੇ ਤੂੰ ਕਾਹਤੋਂ ਦੁਰਦਸ਼ਾ ਲਈ ਜਾਨੀ ਆ?
ਚੱਲ ਚੰਗਾ ਭਾਈ, ਵਗ ਜਾਨੀ ਆ, ਕੋਈ ਨਹੀਂ, ਕਰ ਦੇ ਮੇਰੀ ਤਿਆਰੀ ਜਾਣ ਦੀ, ਵਗ ਜੂੰਗੀ ਮੈਂ ਤਾਂ ਸ਼ਾਮ ਨੂੰ ਇੱਥੋਂ, ਤੂੰ ਹੋ ਜਾ ਖੁ- ਖੁੱਲੀ ਇੱਥੇ। ਹਾਂ, ਨਾ ਤੇਰੀ ਆਹ ਭੂਆ ਜੀ ਹੋ ਜੂ ਸੌਖੀ।
ਮੇਰੀ ਗੱਲ ਸੁਣ, ਗੁੱਸਾ ਨਾ ਕਰ। ਮੇਰੀ ਗੱਲ ਤਾਂ ਸੁਣ ਲੈ, ਤੂੰ ਗੁੱਸਾ ਕਰ ਜਾਨੀ ਆ। ਉਹ ਮੇਰਾ ਥੋੜਾ ਜਿਹਾ ਨਾ ਉਹੀ ਗੁੱਸੇ ਜਿਹੇ ਵਾਲਾ ਸੁਭਾਅ ਤੇਰੇ ਵਾਂਗੂ ਕਈ ਵਾਰੀ ਹੋ ਜਾਂਦਾ। ਮੈਂ ਤੈਨੂੰ ਐ ਕਹਿੰਦੀ ਆ, ਮਾਂ ਬਣ ਕੇ ਦੇਖ, ਇਹ ਮੇਰੀ ਭੂਆ, ਮੇਰੀ ਸੱਸ, ਜੇ ਤੈਨੂੰ ਐ ਗਾਲਾਂ ਦਿੰਦੀਆਂ ਨੇ, ਮੈਂ ਤਾਂ ਝੱਲਿਆ ਨਹੀਂ ਜਾਂਦਾ।
ਹੂੰ, ਇਹ ਤੇਰੀ ਭੂਆ ਹੋ ਗਈ, ਇਹ ਤੇਰੀ ਸੱਸ ਹੋ ਗਈ, ਉਹ ਤੇਰੀ ਨਣਦ ਹੋ ਗਈ, ਮੈਂ ਕੀ ਐ?
ਤੂੰ ਮੇਰੀ ਮਾਂ ਗੀ।
ਮੈਂ ਤੈਨੂੰ ਜੰਮਿਆ, ਤੈਨੂੰ ਪਾਲਿਆ ਜੰਮਿਆ, ਤੇਰਾ ਵਿਆਹ ਕੀਤਾ ਇੱਥੇ, ਤੇਰੇ ਭਲੇ ਦੀ ਕਹਿਨੀ ਆ। ਨੀ ਆ ਦੋ ਬੈਠੀਆਂ ਤੈਨੂੰ ਖਾਈ ਜਾਂਦੀਆਂ ਆ, ਤੇਰੇ ਬੰਦੇ ਦਾ ਇਹਨਾਂ ਨੇ ਕੱਖ ਨਹੀਂ ਰਹਿਣ ਦੇਣਾ।
ਮੈਂ ਤਾਂ ਹੀ ਕਹਿੰਨੀ ਆ ਮੈਂ ਇੱਥੇ ਸੰਭਾਲ ਲੂੰ। ਤੂੰ ਮੇਰੀ ਗੱਲ ਸੁਣ, ਤੂੰ ਕਾਹਤੋਂ ਬੁਰੀ ਪੈਣੀ ਹੈਗੀ? ਤੂੰ ਮੈਨੂੰ ਦੱਸ ਦੇ ਕੀ ਕਰਨਾ, ਮੈਂ ਆਪੇ ਕਰ ਲੂੰ। ਤੂੰ ਮਾਂ ਬਣ ਕੇ ਵਗ ਜਾ, ਮੇਰੀ ਗੱਲ ਸੁਣ, ਉੱਥੇ ਮੇਰੀ
ਚੱਲ ਚੰਗਾ ਭਾਈ, ਵਗ ਜਾਂਦੀ ਆ, ਕੋਈ ਨਹੀਂ, ਕਰਦੇ ਤਿਆਰੀ।
ਹਾਂ,
ਲੱਗ ਗਿਆ ਪਤਾ ਮੈਨੂੰ, ਮੇਰੀ ਧੀ ਵੀ ਇਹ ਗੱਲ ਕਹਿਣ ਲੱਗ ਗਈ ਵੀ ਤੂੰ ਵਗ ਜਾ ਇੱਥੋਂ। ਵਗ ਜਾਂਦੀ ਆ, ਕੋਈ ਨੀ।
ਉਹ
ਜਦੋਂ ਕੋਈ ਲੋੜ ਪੈਗੀ ਫਿਰ ਮੈਨੂੰ ਬੁਲਾਣਾ, ਹਿਸਾਬ ਲਾ ਲਈ ਫਿਰ।
ਲੈ, ਮੈਂ ਹੋਰ ਕਿਹਨੂੰ ਬੁਲਾਉਂਗੀ?
ਹਾਂ ਹਾਂ, ਮੈਂ ਨਹੀਂ ਆਉਂਦੀ ਹੁੰਦੀ ਹੁਣ।
ਤੂੰ ਮੇਰੀ ਮਾਂ ਗੀ। ਮੇਰੇ ਜਾਪੇ ਵੇਲੇ ਆ ਜੀ।
ਨਾ, ਆਪੇ ਸਾਂਭ ਲੂ ਤੇਰੀ ਭੂਆ ਤੇ ਤੇਰੀ ਸੱਸ ਹੈਗੀ ਨਾ ਹੈਗੀਆਂ, ਸਾਂਭ ਲੈਣਗੀਆਂ।
ਮੈਂ ਤਾਂ ਤੈਨੂੰ ਐ ਕਹਿੰਨੀ ਆ, ਜੋ ਉੱਥੇ ਵੀ ਡੁੱਲੀ ਵਿਗੜੀ ਜਾਂਦਾ ਹੋਇਆ, ਉੱਥੇ ਆਪਣਾ ਵੀ ਬਣਾਇਆ ਹੋਇਆ ਤੇਰਾ ਆਪ ਬਣਾਇਆ, ਤੂੰ ਕਹਿੰਦੀ ਤਾਂ ਹੁੰਨੀ ਆ ਮੈਂ ਹੱਡ ਗਾਲ ਤੇ ਤੂੰ।
ਨਹੀਂ ਚੱਲ ਚੰਗਾ, ਬਾਹਲੀਆਂ ਗੱਲਾਂ ਨਾ ਮਾਰ, ਬਸ ਤੂੰ ਇਹੀ ਕਹਿੰਦੀ ਮੈਂ ਵਗ ਜਾ, ਮੈਂ ਵਗ ਜੂ ਸ਼ਾਮ ਨੂੰ, ਮੇਰੀ ਤਿਆਰੀ ਕਰਦੇ ਜਾ, ਬਸ ਬਾਹਲਾ ਨਾ ਮੇਰੇ ਨਾਲ ਬੋਲ।
ਠੀਕ ਹੈ ਮੰਮੀ।
ਹਾਂ, ਕਰ ਦੇ ਤਿਆਰੀ ਮੇਰੀ।
ਚੰਗਾ।
ਇੱਥੋਂ ਲਹੂ ਪੀਤਾ ਗਾ ਵੀ ਇਹਨੂੰ ਨੀ ਅਕਲ ਆਉਂਦੀ ਗਿਲਾ ਮੈਂ ਕਿਹਦੇ ਪਿੱਛੇ ਕਰੀ ਜਾਂਦੀ, ਮੇਰਾ ਦੱਸ ਇੱਥੇ ਕੀ ਗੱਦ ਗੱਡੇ ਹੈਗੇ ਹੈ? ਮੈਂ ਤੇਰੇ ਬਾਰੇ ਕਰੀ ਜਾਂਦੀ ਆ ਵੀ ਤੂੰ ਚਾਰ ਪੈਸੇ ਕੋਈ ਛਿੱਲੜ ਤੇਰੇ ਕੋਲ ਬਚੇ ਰਹਿ ਜਾਣ, ਤੇਰਾ ਘਰ ਬਸ ਜੇ। ਨਹੀਂ ਇਹਨਾਂ ਨੇ ਤਾਂ ਕਰ ਦੇਣਾ ਖੱਖਰ ਭੱਖਰ ਆ, ਪਹਿਲਾਂ ਭੂਆ ਜੀ ਤੇ ਖਰਚ ਕਰੀ ਜਾਂਦੇ ਸੀ, ਹੁਣ ਕੁੜੀ ਤੇ ਲੱਗ ਗਏ, ਕੱਲ ਨੂੰ ਆਖਣਗੇ ਇਹਦਾ ਵਿਆਹ ਕਰ ਦਈਏ ਕਿਸੇ ਪਾਸੇ, ਉਹਦੇ ਤੇ ਲਾ ਦਈਏ ਪੈਸੇ। ਮੈਂ ਕੀ ਲੈਣਾ, ਮੇਰੇ ਵੱਲੋਂ ਦਫਾ ਹੋਣ ਪਰੇ। ਹਾਂ, ਮੈਂ ਤਾਂ ਵਗ ਜਾਨੀ ਅੱਜ ਇੱਥੋਂ।
ਕੰਮੋ ਕੀ ਕਰੀ ਜਾਨੀ ਆ?
ਕਰਨਾ ਕੀ ਹੈ, ਮੰਮੀ ਦਾ ਸਮਾਨ ਜਿਹਾ ਪੈਕ ਕਰੀ ਜਾਂਦੀ ਆ, ਮੰਮੀ ਜਾਂਦੀ ਹੈਗੀ।
ਚੱਲ ਵਧੀਆ।
ਮੈਂ ਸਮਝਦੀ ਆ ਤੁਸੀਂ ਕਿਉਂ ਕਹਿ ਰਹੇ ਹੋਗੇ।
ਯਾਰ ਸਮਝਣਾ ਹੁਣ ਤੈਨੂੰ ਕਿਹੜਾ ਪਤਾ ਨਹੀਂਗਾ।
ਕਰਤੀ ਤਿਆਰੀ?
ਹਾਂ ਮੰਮੀ, ਬਸ ਆਹ ਦੋ ਕੁ ਸੂਟ ਰਹਿ ਗਏ ਤੁਹਾਡੇ।
ਚੱਲ ਪਾ ਦੇ ਪਰੇ।
ਕਦੋਂ ਕੁ ਜਾਓਗੇ ਫਿਰ? ਮੈਂ ਰੋਟੀ ਲਾ ਕੇ ਨਾ ਪੈਕ ਕਰ ਦੂੰਗੀ, ਬੱਸ ਬੁੱਸ 'ਚ ਬਹਿ ਕੇ ਖਾ ਲਿਓ ਤੁਸੀਂ।
ਕੋਈ ਨਹੀਂ, ਰੋਟੀ ਦਾ ਤਾਂ ਕਿਵੇਂ ਊਂ ਖਾ- ਖਾ ਲੂੰ ਜਾਂਦੀ, ਬਸ ਘੰਟੇ ਕੁ ਤੱਕ ਜਾਊਂਗੀ, ਕੋਈ ਗੱਲ ਨਹੀਂ।
ਮੈਂ ਕਿਹਾ ਲੰਬਾ ਸਫ਼ਰ ਆ ਨਾ।
ਐ ਧੁੱਪ ਵਾਲੀ ਆ, ਇੰਨੀ ਧੁੱਪ 'ਚ ਕਿੱਥੇ ਜਾਊਂਗੀ ਮੈਂ?
ਛੱਡ ਆਉਣਗੇ ਕੋਈ ਨਾ ਤੁਹਾਨੂੰ।
ਕੋਈ ਨਹੀਂ, ਜਾਣਾ ਹੀ ਆ ਹੁਣ, ਜੇ ਤੁਹਾਨੂੰ ਕਹਿ ਤਾ ਵੀ ਜਾਊਂਗੀ ਤਾਂ ਜਾਊਂਗੀ। ਕਿਉਂ ਤੈਨੂੰ ਕਾਹਲੀ ਲੱਗੀ ਪਈ ਹੈਗੀ?
ਮਾਂ ਗੱਲ ਜਾਣਦੀ ਨਹੀਂ ਹੈਗੀ ਆ, ਜਿਹੜਾ ਕੁਝ ਤੁਸੀਂ ਬੋਲੀ ਜਾਂਦੇ ਆ ਨਾ, ਇਹ ਚੰਗਾ ਨਹੀਂ ਲੱਗਦਾ।
ਵੇਖ ਪੁੱਤ, ਚੰਗਾ ਤਾਂ ਮੈਨੂੰ ਵੀ ਨਹੀਂ ਲੱਗਦਾ ਵੀ ਮੈਂ ਤੈਨੂੰ ਗੱਲਾਂ ਕਹਾਂ ਜਾਂ ਤੇਰੇ ਘਰਦਿਆਂ ਨੂੰ ਕਹਾਂ, ਪਰ ਤੇਰੇ ਘਰਦੇ ਵੀ ਸਮਝਦੇ ਨਹੀਂ ਗੱਲ ਨੂੰ। ਤੈਨੂੰ ਮੈਂ ਇਹ ਗੱਲ ਸਮਝਾਉਣੀ ਆ, ਅੱਜ ਤਾਂ ਤੂੰ ਸਾਰਾ ਕੁਝ ਜਰ ਲਿਆ, ਕੋਈ ਗੱਲ ਨੀ, ਤੁਰੀ ਫਿਰਦੀ ਆ, ਘਰਦਿਆਂ ਦੇ ਮਗਰ ਲੱਗਿਆ ਫਿਰਦਾ। ਕੱਲ ਨੂੰ ਜਦੋਂ ਕੋਈ ਜਵਾਕ ਜੱਲਾ ਹੋ ਗਿਆ ਨਾ ਤੇਰੇ, ਤੇ ਤੇਰੇ ਜਵਾਕਾਂ ਨੂੰ ਵੀ ਮਿਹਣਾ ਹੋ ਜਾਊਗਾ ਇਸ ਗੱਲ ਦਾ ਵੀ ਭੈਣ ਤਾਂ ਉਹਦੀ ਐ ਫਿਰਦੀ ਸੀਗੀ ਤੁਰੀ।
ਉਹ ਤੇਰਾ ਦਿਮਾਗ ਤਾਂ ਠੀਕ ਆ, ਕੀ ਗੱਲਾਂ ਕਹੀ ਜਾਂਦੀ ਆ ਤੂੰ? ਪੱਚੀ ਸਾਲਾਂ ਦੀ ਹੋ ਗਈ, ਅੱਜ ਤੱਕ ਤਾਂ ਕੋਈ ਲਾਂਭਾ ਆਇਆ ਨਹੀਂਗਾ। ਆ ਤੇਰੇ ਮਗਰ ਲੱਗ ਕੇ ਉਹਨੂੰ ਮੈਂ ਸਕੂਲੋਂ ਵੀ ਹਟਾਤਾ ਸੀ।
ਵੇ ਮੇਰੀ ਗੱਲ ਸੁਣ, ਮੈਂ ਕਦੋਂ ਕਹਿੰਦੀ ਆ, ਮੈਂ ਤਾਂ ਕਹਿੰਦੀ ਆ ਸੁੱਖ ਨਾਲ ਲਾਂਭਾ ਕਿਸੇ ਗੱਲ ਦਾ ਆਵੇ ਨਾ, ਪਰ ਤੇਰੀ ਭੈਣ ਦੇ ਲੱਛਣ ਨਹੀਂ ਸਹੀ ਹੈਗੇਗੇ। ਲਾਂਭਾ ਤਾਂ ਤੈਨੂੰ ਉਹ ਦਵਾਈ ਖੜੀ ਹੈਗੀ। ਮੈਨੂੰ ਤਾਂ ਕੀ ਹੈ ਭਾਈ, ਦੇਖ ਮੈਂ ਤਾਂ ਤੈਨੂੰ ਸਮਝਾਉਣਾ ਸੀ, ਜੇ ਤੇਰੇ ਸਮਝ ਪੈਂਦੀ ਆ ਠੀਕ ਹੈ, ਨਹੀਂ ਪੈਂਦੀ ਤੁਹਾਡੀ ਮਰਜ਼ੀ ਹੈ, ਤੁਹਾਡਾ ਘਰ ਹੈ, ਜਿਵੇਂ ਮਰਜ਼ੀ ਹੋ। ਮੈਂ ਤਾਂ ਸਮਾਨ ਪੈਕ ਕਰਦੇ ਕੁੜੀ, ਮੈਂ ਤਾਂ ਜਾਂਦੀ ਹਾਂ ਬਸ।
ਮਾਂ ਸਮਝਦਾ ਮੈਨੂੰ ਸਾਰਾ ਕੁਝ ਆਈ ਜਾਂਦਾ ਹਨਾ।
ਹਾਂ।
ਪਤਾ ਨਹੀਂ ਕਿਹੜੇ ਲੱਛਣ ਆਗੇ ਜਿਹੜੇ ਸਾਨੂੰ ਤਾਂ ਪੰਦਰਾਂ ਜਣਿਆਂ ਨੂੰ ਦੀਂਦੇ ਨਹੀਂਗੇ, ਸੋਨੂੰ ਦਿਸੀ ਜਾਂਦੇ ਆ। ਕੀ ਲੱਛਣ ਆ ਮੈਨੂੰ ਦੱਸ ਦਿਓ।
ਕੋਈ ਕੋਈ ਨਹੀਂ, ਕੋਈ ਨਹੀਂ। ਉਹ ਕਹਿੰਦੇ ਹੁੰਦੇ ਨਾ ਅਗੇ ਨਾਈਆ ਕਿ ਮੇਰੇ ਵਾਲ ਕਿੱਡੇ ਕਿ, ਉਹ ਕਹਿੰਦਾ ਮੂਹਰੇ ਆਉਣਗੇ ਦੇਖ ਲਈ, ਕੋਈ ਨਹੀਂ। ਹੈ ਉਹ ਗੱਲ ਆ, ਹੁਣ ਤੇਰੇ ਮੂਹਰੇ ਆਉਣਗੇ ਤੂੰ ਦੇਖ ਲਈ।
ਕੋਈ ਗੱਲ ਨਹੀਂ ਜਦੋਂ
ਕੱਲ ਨੂੰ ਇਹ ਗੱਲਾਂ ਦੇਣੀਆਂ ਆ ਜਾਂਦੀਆਂ ਹੁੰਦੀਆਂ, ਗੱਲਾਂ ਪੀੜੀਆਂ ਪੈ ਜਾਂਦੀਆਂ ਹੁੰਦੀਆਂ ਗੀਆਂ। ਹਾਂ, ਇਹ ਦਾਗ ਮਟਾਏ ਨਹੀਂ ਮਿਟਦੇ ਹੁੰਦੇ।
ਮੰਮੀ। ਮੇਰੀ ਗੱਲ ਸੁਣੋ, ਜੇ ਕੋਈ ਗੱਲ ਹੋਊਗੀ ਇਹ ਆਪੇ ਸੰਭਾਲ ਲੈਣਗੇ, ਤੁਸੀਂ ਕਿਉਂ ਬੁਰੇ ਵੱਜੀ ਜਾਂਦੇ ਹੋ?
ਫਿਰ ਮੈਂ ਤਾਂ ਨਿਬੇੜ ਹੀ ਦਿੱਤੀ ਤੁਹਾਨੂੰ ਵੀ ਭਾਈ ਆਹ ਤਾਂ, ਆਹ ਜਿਹਦੀਆਂ ਅੱਖਾਂ ਦੁਖਣੀਆਂ ਆਪੇ ਪੱਟੀਆਂ ਬੰਨੂਗਾ, ਮੈਨੂੰ ਕੀ ਆ, ਜੋ ਮਰਜ਼ੀ ਹੋ ਜਾਏ, ਤੂੰ ਮੇਰਾ ਸਮਾਨ ਪੈਕ ਕਰ ਆ, ਮੈਂ ਤਾਂ
ਨਾਲੇ ਤੁਹਾਨੂੰ ਮੈਂ ਇੱਕ ਗੱਲ
ਹਾਂ ਬਸ।
ਘੰਟੇ ਨੂੰ ਤੁਰ ਜੂ, ਘੰਟਾ ਹੋਰ ਆ ਇੱਥੇ, ਤੁਸੀਂ
ਹਾਂ ਬਸ।
ਆ ਨਿੱਤ ਦਾ ਕਜਗਾ ਪਾ ਕੇ ਰੱਖਦਾ ਤੁਸੀਂ ਉਹੀ ਗੱਲ ਨਾ।
ਰਹੋ ਉਹਦਾ ਐਤਵਾਰ।
ਕੰਮੋ ਇੱਕ ਗੱਲ ਆ, ਠੀਕ ਆ, ਇਹਨਾਂ ਨੂੰ ਕਹਿ ਰਹਿਣਾ ਇੱਥੇ ਭਾਵੇਂ ਦਸ ਦਿਨ ਹੋਰ ਰਹਿ ਪੋ, ਇਹ ਤੈਨੂੰ ਕਹਿ ਸਕਦੇ ਆ, ਮੈਨੂੰ ਕੁਝ ਨਹੀਂ ਕਹਿ ਸਕਦੇ, ਮੇਰੀ ਭੈਣ ਨੂੰ ਕੁਝ ਨਹੀਂ ਕਹਿ ਸਕਦੇ, ਠੀਕ ਹੈ ਨਾ? ਉਹਦਾ ਅਸੀਂ ਦੇਖਣਾ ਵੀ ਕੀ ਚੰਗਾ ਕੀ ਮਾੜਾ।
ਮੇਰੀ ਗੱਲ ਤਾਂ ਸੁਣ ਲਓ, ਮੈਂ ਸਮਝਦੀ ਹਾਂ ਤੁਹਾਡੀ ਸਾਰੀ ਗੱਲ ਵੀ ਮੰਮੀ ਥੋੜਾ ਜਿਹਾ ਕੁਝ ਜ਼ਿਆਦਾ ਹੀ ਕਰ ਜਾਂਦੇ ਹੈਗੇ, ਪਰ ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਂ ਤਾਂ ਕਹਿ ਤਾ ਉਹਨਾਂ ਨੂੰ ਵੀ ਚੱਲ ਜਾਓ, ਹੁਣ ਮੈਂ ਤਿਆਰੀ ਵੀ ਕਰੀ ਜਾਨੀ ਆ।
ਜਿਆਦੇ ਨਹੀਂ ਬਾਹਲਾ ਘਰੇ ਜਾਂਦੇ ਹੈਗੇ। ਪਹਿਲਾਂ ਮੇਰਾ ਤੇ ਮਨਿੰਦਰ ਦਾ ਕਿੰਨਾ ਫਰਕ ਪਵਾਤਾ ਆ, ਗੱਲ ਹੀ ਕੱਖ ਦੀ ਨਹੀਂ ਸੀਗੀ ਉਹ ਤਾਂ, ਜਿਹੜੀ ਐਡੀ ਵੱਡੀ ਪਹਾੜ ਬਣਾਤਾ।
ਚਲੋ ਕੋਈ ਨਾ, ਜਦੋਂ ਚੱਲ ਜਾਣਗੇ ਨਾ ਸਾਰਾ ਕੁਝ ਠੀਕ ਹੋ ਜਾਊਗਾ।
ਮੈਨੂੰ ਹੁਣ ਤਾਂ ਲੱਗਣ ਲੱਗ ਗਿਆ ਵੀ ਸਾਰਾ ਕੁਝ ਹੀ ਠੀਕ ਹੋ ਜਾਊਗਾ। ਮੈਂ ਤਾਂ ਨਾ ਕਿੱਦੇ ਦਾ ਉੱਦੇ ਦਾ ਡੱਕਰ ਦਿੰਦਾ ਜੇ ਤੇਰੀ ਮਾਂ ਨਾ ਹੁੰਦੀ, ਕੋਈ ਹੋਰ ਹੁੰਦਾ ਤਾਂ।
ਹੁਣ ਮੈਂ ਵੀ ਕੀ ਕਰ ਸਕਦੀ ਆ, ਮੈਨੂੰ ਕਿਹੜਾ ਮੰਮੀ ਮੂੰਹ ਬੋਲਦੇ ਨੇਗੇ।
ਕੰਮੋ ਮੇਰੀ ਗੱਲ ਸੁਣ, ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ ਆਈ ਨੂੰ? ਤੈਨੂੰ ਲੱਗਦਾ ਵੀ ਮਨਿੰਦਰ ਗਲਤ ਆ ਗਈ?
ਮੈਂ ਕਦੋਂ ਕਹੀਆਂ ਇਹ ਗੱਲਾਂ? ਮੈਂ ਤਾਂ ਆਪ ਸਮਝਦੀ ਆ। ਤੁਹਾਨੂੰ ਪਤਾ ਮੇਰੇ ਤੇ ਕੀ ਅਸਰ ਪਈ ਜਾਂਦਾ? ਮੈਂ ਪਾਗਲ ਹੋਣ ਵਾਲੀ ਹੋਈ ਪਈ ਆ। ਮੈਨੂੰ ਕੁਛ ਨਹੀਂ ਸਮਝ ਆਉਂਦਾ, ਮੈਂ ਸਟ੍ਰੈਸ 'ਚ ਹੋ ਜਾਂਦੀ ਹੈਗੀ।
ਉਹ ਕਹਿੰਦੀ ਬਾਈ, ਹੁਣ ਜਦੋਂ ਮੈਂ ਛੱਡਣ ਗਿਆ ਨਾ, ਉਹ ਕਹਿੰਦੀ ਇੱਕ ਵਾਰੀ ਨਹੀਂ, ਮੈਂ ਲੱਖਾਂ ਵਾਰੀ ਸੋਚੂੰਗੀ। ਜੇ ਮੈਂ ਕੋਈ ਗਲਤੀ ਕਰੂੰਗੀ ਨਾ, ਜੇ ਕੋਈ ਗੱਲ ਵੀ ਕਰਦੀ ਹੈ ਨਾ, ਪਹਿਲਾਂ ਤੁਹਾਡਾ ਮੂੰਹ ਲੈ ਕੇ ਆਉਂਦੀ ਆ, ਤੁਹਾਡਾ ਚਿਹਰਾ, ਤੇਰਾ ਤੇ ਬਾਪੂ ਦਾ ਮੂੰਹ ਮੇਰੇ ਮੂਹਰੇ ਆ ਜਾਂਦਾ, ਫਿਰ ਮੈਂ ਅੱਗੇ ਕੋਈ ਕਦਮ ਚੱਕਦੀ ਆ। ਕਹਿੰਦੀ ਤੂੰ ਮੈਨੂੰ ਐਂ ਦੱਸਦੀ ਵੀ ਕਿਵੇਂ ਮੇਰੀ ਭੈਣ ਗਲਤੀ ਕਰੂਗੀ।
ਚਲ ਕੋਈ ਨਾ, ਮੈਂ ਮਨਾ ਲਿਆ ਮਾਂ ਨੂੰ, ਉਹ ਵਗ ਜੂਗੀ, ਹੋ ਜੂ ਸਾਰਾ ਕੁਝ ਸੈੱਟ।
ਚੱਲ ਜਾਣ ਦੇ ਯਾਰ, ਹੁਣ ਮੈਂ ਵੀ ਨਹੀਂ ਰੋਕਦਾ। ਬਸ ਐਵੇਂ ਤੈਨੂੰ ਇੱਕ ਗੱਲ ਕਹਿਣਾ ਮੈਂ, ਤੂੰ ਨਾ ਆਪਦਾ ਮੂੰਹ ਜਾਂ ਮੋਟਾ ਕਰੀ।
ਇਹਨਾਂ ਨੂੰ ਸਾਰਿਆਂ ਨੂੰ ਐਂ ਕਿਉਂ ਲੱਗਦਾਗਾ ਵੀ ਮੇਰਾ ਕਸੂਰ ਵੀ ਬਰਾਬਰ ਦਾਗਾ? ਭੂਆ ਵੀ ਕਹਿਣ ਲੱਗ ਗਈ ਸੀ ਮੈਂ ਬਥੇਰਾ ਪਿਆਰ ਕਰ ਲਿਆ ਤੈਨੂੰ। ਮੈਨੂੰ ਲੱਗਦਾ ਨਾ ਮੰਮੀ ਨੇ ਮੇਰੇ ਬਾਰੇ ਇਹਨਾਂ ਨੂੰ ਵੀ ਗਲਤ ਸੋਚਣ ਲਾਤਾ।